ਬੀਬੀ ਤੂੰ ਨਾ ਘਰ ਬਵੀਂ,
ਮੈਂ ਪੁੱਤ ਕੀ ਘਰ ਬਹਿਣਾ ਈ ਓ, ਮੈਂ ਠੰਡਾ ਹੈਗਾ ਤੇ ਮੈਂ ਕਿਹਾ ਚੱਲ ਸੈਲ ਹੀ ਕਰ ਆਉਣੀ, ਨਾਲੇ ਹਵਾ ਵਗਣ ਡਈ ਸੀਗੀ।
ਤੇਰੀਆਂ ਨੀ ਸ਼ੈਰਾਂ ਮੁੱਕਦੀਆਂ।
ਤੇ ਤੂੰ ਵੀ ਇੱਥੇ ਬੈਠਾ?
ਮੈਂ ਤਾਂ ਉੱਦਾਂ ਬੈਠਾ ਹਾਂ ਤੇ ਮੈਂ ਤੈਨੂੰ ਲੱਭਦਾ ਲੱਭਦਾ ਆਇਆ।
ਲੱਭਦਾ ਤੇ ਆਇਆ, ਮੈਂ ਫਿਰ ਇੱਧਰ ਨੂੰ ਚੱਲ ਗਈ ਨਹਿਰ ਵੱਲ ਨੂੰ।
ਮਨਪ੍ਰੀਤ ਕਹਿਣ ਡਈ ਵੇਖ ਕੇ ਆ ਬੀਬੀ ਕਿੱਥੇ, ਤੇ ਮੈਂ ਲੱਭਦਾ ਲੱਭਦਾ ਦਿਖੀ ਨਹੀਂ ਤੂੰ ਕਿਤੇ।
ਸੈਰ ਨਾਲ ਹੀ ਬਚੀ ਆ, ਜਿਸ ਤਰ੍ਹਾਂ ਮੈਨੂੰ ਸ਼ੂਗਰ ਵਾ। ਜੇ ਮੈਂ ਸੈਰ ਨਾ ਕਰਾਂ ਤੇ ਫਿਰ ਮੈਂ ਮੰਜੀ ਤੇ ਬਹਿ ਜਾ।
ਤੇ ਮਿੱਠਾ ਮੁੱਠਾ ਚਾਹ ਘੱਟ ਪੀਆ ਕਰ। ਹਾਂ
ਤੇ ਤੈਨੂੰ ਪਤਾ ਹੀ ਹੈ ਚਾਹ ਤੇ ਮੈਂ ਕਿੰਨੀ ਕੁ ਪੀਣ ਡਈ ਆ। ਉਹ ਤੁਹਾਨੂੰ ਵਹਿਮ ਆ, ਚਾਹ ਤੇਰੀ ਘਰ ਵਾਲੀ ਮੈਨੂੰ ਬਣਾ ਕੇ ਦਿੰਦੀ, ਉਹ ਵੀ ਫਿੱਕੀ।
ਆਹ ਤੇ ਜਦੋਂ ਫਿਰਦੀ ਤੁਰਦੀ ਨਾ ਲੋਕਾਂ ਘਰੋਂ ਤੇ ਪੀ ਆਉਂਦੀ ਮਿੱਠੀ।
ਨਾ, ਮੈਂ ਨੀ ਕਦੀ ਕਿਸੇ ਦੇ ਘਰੋਂ, ਮੈਂ ਤਾਂ ਫੋਕਾ ਪਾਣੀ ਨੀ ਪੀਤਾ। ਤੇ ਉਹ ਇੱਥੇ ਮੈਨੂੰ ਕੋਈ ਟੱਕਰ ਪਏ ਰਾਹ ਦੇ ਵਿੱਚ ਤੇ ਬਸ ਇਸ ਤਰ੍ਹਾਂ ਖਲੋ ਕੇ ਤੇ ਮੈਂ ਗੱਲਬਾਤ ਕਰ ਲਈ, ਮੈਂ ਤਾਂ ਕਿਸੇ ਦੇ ਘਰ ਜਾਂਦੀ ਨੀ ਗੀ।
ਠੀਕ ਆ।
ਆਹੋ।
ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ, ਜੋਧਾ ਆਇਆ ਸੀ ਤੇ ਉਹ ਕਹਿਣ ਡਿਆ ਕਿ ਪੈਲੀ ਲੈ ਲਓ ਠੇਕੇ ਤੇ।
ਹੂੰ, ਅੱਛਾ। ਪੁੱਤ ਸੋਚ ਸਮਝ ਕੇ ਪੈਲੀ ਲਵੀਂ ਤੂੰ, ਪਤਾ ਕੀ ਆ, ਉਹ ਆ ਭਰਾ ਭਰਾ, ਇਹ ਨਾ ਹੋਏ ਸਾਡਾ ਗਵਾਂਢ ਕਿਤੇ ਵੈਰ ਹੀ ਪੈ ਜੇ।
ਆ ਵੈਰ ਕੀ ਪੈਣਾ ਵਾ, ਪਰ ਉਹ ਤਾਂ ਕਹਿਣ ਡਿਆ ਕਿ ਮੈਂ ਪੱਚੀ ਹਜ਼ਾਰ ਕਹਿਣ ਡਈ ਹੈ ਭਾਬੀ, ਤੇ ਪੱਚੀ ਹਜ਼ਾਰ ਫਰੀ ਚ ਭਾਲਦੇ ਆ ਉਹ। ਹਾਂ
ਅੱਛਾ, ਪੱਚੀ ਹਜ਼ਾਰ ਚ ਕਿਤੇ ਪੈਲੀ ਹੈਗੀ ਆ?
ਆਹੋ, ਕਹਿੰਦੀ ਪੱਚੀ ਹਜ਼ਾਰ ਤੋਂ ਵੱਧ ਦੇਣਾ ਨਹੀਂ ਆਪਾਂ।
ਹੈਂ, ਇੰਨਾ ਠੇਕਾ ਮੰਨੇ ਚੱਲਣ ਡਿਆ, ਉਹ ਤੇ ਫੇਰ ਐਵੇਂ ਉਹਨਾਂ ਨੂੰ ਖਾਣ ਵਾਲੀ ਗੱਲ ਵਾ।
ਉਹੋ ਹੀ ਕਿ
ਉਹ ਇੰਨਾ ਜੋਧਾ ਸੋਚਣ ਡਿਆ ਵੀ ਚੱਲ ਮੈਂ ਉਹਦੇ ਨੂੰ ਲੈ ਜਾਊਂਗਾ, ਮੈਂ ਪਾਸਪੋਰਟ ਬਣਾਓ ਤੁਸੀਂ, ਤੇ ਨਾ ਤੇ ਉਹ ਪਾਸਪੋਰਟ ਬਣਾਉਂਦੀ ਆ ਤੇ ਨਾ ਉਹ ਕਿਸੇ ਬੰਨੇ ਲੱਗਦੀ, ਤੇ ਕਿਤੇ ਪੰਜੀ ਨੂੰ ਠੇਕਾ ਹੈਗਾ ਵਾ।
ਆਹੋ, ਤੇ ਉਹਦੀ ਟਿਕਟ ਟੁਕਟ ਹੋਈ ਆ ਤੇ ਹੁਣ ਪੈ ਤੇ ਜਵਾਬ ਦੇ ਦਿੱਤਾ, ਕਹਿੰਦੇ ਪੰਜੀ ਨੂੰ ਦੇਣੀ ਜੇ ਠੀਕ ਆ, ਨਹੀਂ ਤੇ ਸਾਡੇ ਵੱਲੋਂ ਜਿਹਨੂੰ ਮਰਜ਼ੀ ਦੇ।
ਅੱਛਾ।
ਤੇ ਬੇਵਕੂਫੀ ਆ ਉਹਨਾਂ ਦੀ।
ਬੇਵਕੂਫੀ ਆ ਕਿ ਹੋਰ ਕੀ, ਉਹ ਵੀ ਉਹਨਾਂ ਨੂੰ ਫਿਰ ਖਾਣ ਹੀ ਡਏ ਆ।
ਤੇ ਹੋਰ ਤੇ ਉਹ
ਵੀ ਚੱਲ ਤੁਸੀਂ ਜਿਸ ਤਰ੍ਹਾਂ ਵਾ ਹਿਸਾਬ ਦੇ ਨਾਲ ਲੈ ਲਓ, ਚੱਲ ਥੋੜੇ ਘੱਟ ਦੇ ਦਿਓ ਉਹਨੂੰ।
ਆ ਮੈਂ ਤਾਂ ਆਖਿਆ ਉੱਦਾਂ ਜੇ ਲੈਣੀ ਮੈਂ ਤੇ ਲੈ ਲਾ।
ਹਾਂ।
ਕਹਿੰਦਾ ਉੱਦਾਂ ਤੇ ਕੋਈ ਮੇਰੇ ਕੋਲ ਪੈਸੇ ਹੈਗੇ ਆ, ਤੇ ਕਹਿੰਦਾ ਉੱਦਾਂ ਪੈਲੀ ਪਈ ਰਹਿਣੀ ਆ, ਤੇ ਜੇ ਤੂੰ ਵਾਲੇਗਾ ਚੰਗਾ ਵਾ।
ਅੱਛਾ। ਹਾਂ।
ਤੇ ਗੱਲ ਹਾਂ ਹੀ ਉਹ, ਤੇ ਮੈਂ ਤਾਂ ਹਾਂ ਕਰਤੀ ਉਹ।
ਚੱਲ ਹਾਂ ਤੇ ਤੂੰ ਕਰ ਦਿੱਤੀ ਆ, ਪਰ ਇਹ ਨਾ ਹੋਏ ਪੁੱਤ ਸਾਡੇ ਨਾਲ ਇਹ ਮਗਰੋਂ ਲੜਨ।
ਹੂੰ ਨਹੀਂ, ਮੈਂ ਉਹਨੂੰ ਆਖਿਆ ਸੀ, ਮੈਂ ਕਿਹਾ ਮੇਰੇ ਨਾਲ ਮੂੰਹ ਤੇ ਕਰਾ ਦੀ ਗੱਲ, ਤੇ ਸਾਰੀ ਉਹ ਹੈਗੀ ਪਾਣੀ ਪੂਣੀ ਦੀ ਵਾਰੀ ਤੇ ਵੰਡ ਕੇ ਜਾਈਂ ਆਪ ਹੀ।
ਹਾਂ। ਆਹੋ, ਫੇਰ ਇਹ ਨਾ ਹੋਏ ਤੂੰ ਪਾਣੀ ਮੋੜਨ ਅਹ, ਲੱਗੇ ਤੇ ਉਹ ਗਾੜੀ ਹੋ ਕੇ ਖਲੋ ਜੇ, ਪਤਾ ਵੀ ਉਹਦੀ ਭਰਜਾਈ ਦਾ ਤੈਨੂੰ ਹੈਗਾ ਵਾ ਜਿੱਦਾਂ ਦੀ ਹੈਗੀ ਦਵਿੰਦਰ।
ਨਹੀਂ, ਮੈਂ ਕਿਹਾ ਹੁਣ ਭਰਾ ਉਹਨੂੰ ਕਿਹਾ ਨਾਗੇ ਨੂਗੇ ਵੰਡ ਦੇ, ਕਿੱਦਾਂ ਸੱਤ ਤੋਂ ਸੱਤ ਕਰਨਾ, ਕੀ ਹਿਸਾਬ ਕਿਤਾਬ ਕਰਨਾ ਹੀ ਆ।
ਇੱਕ ਵਾਰ ਆਹ ਮੇਰਾ ਪਾਣੀ ਪੈਲੀ ਵਿੱਚ ਮੜਾ ਜੀ।
ਪਾਣੀ ਤਾਂ ਮੋੜ ਦੂਗਾ ਉਹ, ਮੁੜ ਕੇ ਵੀ ਮੋੜਨਾ ਹੀ ਆ।
ਨਹੀਂ, ਇੱਕ ਵਾਰ ਮੋੜਿਆ ਹੋਊ ਉਹਨਾਂ ਦੇ ਸਾਹਮਣੇ ਤੇ ਉਹਨਾਂ ਨੂੰ ਪਤਾ ਹੋਊਗਾ ਵੀ ਵਾਰੀ ਵੱਜੀ ਆ।
ਹੂੰ ਤੇ ਜਦੋਂ ਪਹਿਲੀ ਠੇਕੇ ਲੈ ਲਈ ਤੇ ਫਿਰ ਆਧੇ ਸਾਡਾ ਹੀ ਹੋ ਜਾਣਾ ਵਾ।
ਹਿੱਸਾ ਤਾਂ ਹੋ ਜਾਣਾ ਵਾ। ਦਵਿੰਦਰ ਦਾ ਤੈਨੂੰ ਪਤਾ ਵਾ ਕਿਸ ਤਰ੍ਹਾਂ ਬੋਲਦੀ ਆ, ਤੇ ਉਹਨੂੰ ਨੀ ਅਕਲ ਉਕਲ ਹੈਗੀ ਬੋਲਣ ਦੀ।
ਆਹ ਤਾਂ ਅਸੀਂ ਕਹਿਣਾ ਕਿ ਭਰਾ ਆਪਣੀ ਪੈਲੀ ਵਾਲਾ ਆ ਗਿਆ, ਹੋਰ ਕੀ ਫੇਰ ਅਸੀਂ ਲੜਨਾ ਜ਼ਰੂਰ ਵਾ।
ਆਹੋ ਵੀ ਅਸੀਂ ਲੜਾਈ ਨਹੀਂ ਕਰਨੀ ਤੇ ਜੋਧੇ ਦੇ ਨਾਲ ਐਨ ਸਾਰੀ ਗੱਲ ਕਰਕੇ ਫੇਰ ਹਾਂ ਕਰੀ।
ਤਾਂ ਆਹੋ, ਤੇ ਮੈਂ ਕਿਹੜਾ ਲੜਦਾ ਵਾ, ਮੈਂ ਕਹਿਣਾ ਭਰਾ ਜਾਂ ਆ ਵਾਲਾ ਆ ਗਿਆ ਸਾਡੇ ਕੋਲ, ਜੇ ਵਾਹੁਣੀ ਆ ਠੀਕ ਆ, ਨਹੀਂ ਤਾਂ ਆਪਣੀ ਪੈਲੀ ਸਾਂਭ ਲਾ।
ਹਾਂ ਫਿਰ ਇਦਾਂ ਹੀ ਹੋਣੀ ਆ।
ਆਹੋ ਅਸੀਂ
ਅਸੀਂ ਲੜਾਈ 'ਚ ਨਹੀਂ ਆਉਣਾ, ਸਾਡਾ ਵਾ ਗਵਾਂਢ ਮੱਥਾ। ਹਾਂ
ਉਹ ਮੈਂ ਕਿਹੜਾ ਲੜਨਾ, ਮੈਂ ਸੁਲ੍ਹਾ ਸਫਾਈ ਨਾਲ ਕਹਿਣਾ ਕਿ ਜੋ ਗੱਲ ਹੈਗੀ ਤੂੰ ਆਪੇ ਕਰ ਲਈ ਤੇ ਮੈਨੂੰ ਦੱਸ ਦੀ।
ਹਾਂ
ਆਹੋ, ਤੇ ਜੇ ਵਾਹੁਣ ਦਊਂਗੀ ਠੀਕ ਹੈ, ਨਹੀਂ ਨਹੀਂ ਸਹੀ, ਆਪਾਂ ਕੀ ਸਾਡੇ ਕੋਲ ਤਾਂ ਆਪੀ ਮਾਂ ਸਾਂਭੀ ਜਾਣ ਡਈ।
ਆਹ ਵੀ ਅਸੀਂ ਤਾਂ ਆਪਣੀ ਆ, ਅਸੀਂ ਠੇਕੇ ਤੇ ਲੈ ਕੇ ਕੀ ਕਰਨੀ ਆ। ਜੇ ਆਂਦਾ ਵਾ ਤੇ ਸੁਲਾ ਸਫਾਈ ਦੇ ਨਾਲ ਵਾ ਤੇ ਫੇਰ ਵੇਖ ਲਈ।
ਹੂੰ।
ਜੇ ਆਪਾਂ ਪੈਸੇ ਦੇਣੇ, ਆਪਾਂ ਕਿਹੜੀ ਫ੍ਰੀ ਚ ਵਾਹੁਣੀ ਇਹਨਾਂ ਦੀ।
ਆਹ ਮੈਂ ਆਹ ਮੈਂ ਕਿਹਾ ਮੇਰੇ ਕੋਲ ਤਾਂ ਆਪ ਬੰਦੇ ਦੋ ਹੀ ਤੇ ਇੱਕ ਭੱਜ ਗਿਆ ਪਿੰਡ ਗਿਆ, ਆਇਆ ਨਹੀਂ, ਤੇ ਇੱਕੋ ਬੰਦਾ ਮੇਰੇ ਕੋਲ।
ਹੂੰ ਹੂੰ
ਆਹ ਤੇ ਤੇ ਮੈਂ ਮੇਰਾ ਤਾਂ ਆਪ ਔਖਾ ਵਾ।
ਉਹ ਨਹੀਂ ਵੀ ਉਹਨੂੰ ਐ ਜੋਧੇ ਦੇ ਨਾਲ ਪੱਕੀ ਗੱਲ ਕਰਕੇ ਉਹਨਾਂ ਦੇ ਸਾਹਮਣੇ ਗੱਲ ਕਰੀ।
ਤੂੰ ਵੀ ਇੱਕ ਟੋ ਟੂ ਆਈ ਨਾ ਦਵਿੰਦਰ ਨੂੰ।
ਦਵਿੰਦਰ ਨੀ ਚੰਗਾ ਬੋਲਦੀ।
ਆਹ ਮਾੜਾ ਟੋਵੇ ਨਾ ਕਹੀਂ ਕਿ ਪੈਲੀ ਇੱਦਾਂ ਦਿੰਦੇ ਫਿਰਦੇ ਸਾਨੂੰ ਤੇ ਕੀ ਕਰੀਏ ਆਪਾਂ।
ਹਾਂ
ਹੂੰ ਤੇ ਤੁਸੀਂ ਲੈ ਲੋਗਾ।
ਤਾਂ ਵੀ ਹੇਠੀ ਨੇਠੀ ਕਰ ਲੈਣ, ਭਰਾ ਵਾ ਉਹਨਾਂ ਦਾ।
ਹਾਂ, ਉਹਨਾਂ ਕਰ ਹੀ ਲੈਣਾ ਅੱਗੇ ਪਿੱਛੇ ਪੈਸੇ ਦੇ।
ਆਹੋ
ਆਹੋ, ਤੇ ਮੈਂ ਕਿਹਾ ਅਸੀਂ ਤੇ ਫਿਰ ਵਾਹੁਣੀ ਵਾਹੁਣੀ, ਫਿਰ ਸਾਨੂੰ ਕਹਿਣ ਡਿਆ ਸੀ।
ਚੱਲ ਪੁੱਛ ਲੈਂਦੀ ਆ ਮੈਂ ਇੱਕ ਵਾਰ ਉਹਨੂੰ ਦਵਿੰਦਰ ਨੂੰ ਵੀ ਕੀ ਆਂਦੀ ਆ, ਇਹ ਨਾ ਆਖੇ ਵੀ ਸਾਡੇ ਥੱਲਿਓਂ ਕਢਾ ਕੇ ਤੇ ਇਹਨਾਂ ਲੱਲੀ ਆ।
ਹੂੰ ਆਹੋ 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 ਤੂੰ ਇਹਨਾਂ ਨੂੰ ਵੀ ਪੁੱਛ ਲਈ ਨਾ ਇੱਕ ਵਾਰ, ਤਾਂ ਕਹਿਣ ਡਿਆ ਮੈਂ ਤੈਨੂੰ। ਹੂੰ ਆਹੋ, ਮੁੜ ਕੇ ਕਹਿਣਾ ਸਾਨੂੰ ਪੁੱਛਿਆ ਨਹੀਂ ਆ, ਕਿਆ ਨੂੰ ਦੇਣ ਦੇ ਫਿਰਨ ਦੇ ਹਨਾ ਪੈਲੀ ਤੇ ਅਸੀਂ ਬੁਰੇ ਐਵੇਂ ਬਹਾਨਾ ਆਂਢ ਗੁਆਂਢ
ਹਾਂ ਚੰਗਾ। ਆਏ ਇਹ ਤਾਂ ਗੱਲ ਹੈ। ਹਾਂ ਹਾਂ ਉਹ ਤਾਂ ਨਹੀਂ ਵੀ ਅਸੀਂ ਗਵਾਂਢ ਮੱਥਾ, ਅਸੀਂ ਕਿਉਂ ਬੁਰੇ ਬਣੀਆਂ, ਸਾਡੀ ਤੇ ਆਪਣੀ ਨਹੀਂ ਪੁੱਤ ਸਾਂਭੀ ਜਾਣ ਡਈ।
ਤੇ ਹੋਰ।
ਆਹ
ਹੂੰ ਚੱਲ ਠੀਕ ਆ, ਲੱਭਣ ਦੀ ਤੈਨੂੰ ਮਨਪ੍ਰੀਤ
ਜਾਵਾਂ ਫਿਰ ਮੈਂ ਘਰ ਨੂੰ, ਉਹਨੂੰ ਪਤਾ ਹੀ ਆ ਮਨਪ੍ਰੀਤ ਨੂੰ ਇਸ ਵੇਲੇ ਜਾਂਦੀ ਹੁੰਦੀ ਆ।
ਆ ਜਾ। ਹਾਂ ਆਹੋ, ਜਾਂ ਫਿਰ ਉਧਰ ਦਵਿੰਦਰ ਵੱਲ ਹੋਇਆ।
ਵੇਹਨੀ ਆ।
ਹੂੰ ਦੱਸ ਕੇ ਫਿਰ ਉੱਧਰ ਹੋਈ ਜਾਏ।
ਚੰਗਾ ਚੰਗਾ।
ਹੂੰ।
ਉਹਦੇ ਮੇਰਾ ਨੈਟ ਹੀ ਨਹੀਂ ਚੱਲਣ ਡਿਆ ਯਾਰ।
ਪਤਾ ਨਹੀਂ ਡੈਡੀ, ਰੇਂਜ ਘੱਟ ਆਉਂਦੀ ਅੱਜ।
ਤੇਰਾ ਵੀ ਚੱਲਦਾ ਨਹੀਂਗਾ?
ਨਹੀਂ ਨਹੀਂ।
ਹਾਂ,
ਕੋਈ ਗੱਲ ਵੀ ਕਰ ਲਿਆ ਕਰੋ ਕਿ ਬਸ ਪਿਓ ਪੁੱਤ ਫੋਨਾਂ ਤੇ ਹੀ ਲੱਗੇ ਰਹਿੰਦੇ ਆ।
ਉਹ ਮੀਂਹ ਵੇਖਣਾ ਸੀ।
ਮੀਂਹ ਤੇ ਉੱਤੇ ਦਿਖਣ ਡਿਆ, ਬੱਦਲ ਹੋਇਆ, ਆਪੇ ਪੈ ਜਾਊਗਾ।
ਉਹ ਮੈਂ ਕਿਹਾ ਭਲਾ ਕੀ ਦੱਸਦਾ ਵਾ।
ਮੇਰੀ ਸੁਣੋ ਗੱਲ, ਕੱਲ ਦਾ ਤੁਸੀਂ ਜਿੱਦਾਂ ਦਾ ਫੋਨ ਕੀਤਾ ਉਹਨੂੰ ਰਣਜੋਧ ਨੂੰ, ਮੁੜ ਕੇ ਕੋਈ ਵਾਈ ਸੋਈ ਨਹੀਂ ਲੱਗੀ ਵੀ ਕੀ ਹਿਸਾਬ ਕਿਤਾਬ ਬਣਿਆ ਹੋਊਗਾ।
ਹਾਂ ਹਾਂ, ਵਾਇਸ ਹੋਏ ਕਾਹਦੀ ਉੱਥੇ ਲੱਗਣੀ ਆ?
ਹੂੰ।
ਉਹਦੀ ਪੈਲੀ ਜਿਹਨੂੰ ਮਰਜ਼ੀ ਦੇ ਦੇ, ਨਾ ਦੇ ਦੇ, ਸਾਨੂੰ ਕੀ ਹੋਣਾ।
ਪਰ ਨਹੀਂ, ਜੇ ਉਹਨੇ ਕਿਸੇ ਨੂੰ ਦਿੱਤੀ ਹੁੰਦੀ ਫੇਰ ਤਾਂ ਕਿਸੇ ਨਾ ਕਿਸੇ ਨੇ ਆ ਜਾਣਾ ਸੀਗਾ ਪੈਲੀ ਵਾਹੁਣ।
ਚਲੋ ਵੇਖੋ ਤੇਲ, ਵੇਖੋ ਤੇਲ ਦੀ ਧਾਰ ਵੇਖੋ।
ਗਾੜੀ ਮਾਰਨੀਆਂ ਸੁਣਾਉਣੀਆਂ।
ਹੂੰ
ਬੜੇ ਇਕੱਠੇ ਹੋ ਕੇ ਗੱਲਾਂ ਬਾਤਾਂ ਮਾਰਨ ਡੇ, ਕੀ ਗੱਲ ਆ ਸੁੱਖ ਹੈ?
ਉਹ ਆ ਜਾ ਆ ਜਾ।
ਆ ਜਾ ਇੱਥੇ ਬਹਿ।
ਬਹਿ
ਬਹਿ ਜਾ।
ਹੋਰ ਠੀਕ ਹੋ ਤੇ ਠੀਕ ਆ ਭਾਬੀ?
ਜਾ ਇੱਥੇ।
ਹਾਂ ਠੀਕ ਠਾਕ ਵਧੀਆ।
ਠੀਕ ਠਾਕ, ਬਸ ਵਧੀਆ ਆਪਣਾ ਵੀ।
ਵਧੀਆ ਵਧੀਆ, ਤੁਸੀਂ ਸੁਣਾਓ? ਗਰਮੀ ਬੜੀ ਲੱਗਣ ਡਈ ਅੰਦਰ, ਹੁਣ ਸੂਰਜ ਇੱਧਰ ਇੱਧਰ ਨੂੰ ਚੱਲ ਜਾਂਦਾ, ਸੇਕ ਬੜਾ ਹੁੰਦਾ ਵਾ।
ਹਾਂ
ਇਹ ਤਾਂ ਤਪਦੇ ਬੜੇ ਅੰਦਰ ਉਹਦੇ ਤਾਂ।
ਇੱਥੇ ਬੈਠੇ ਤੇ ਮੈਂ ਵੀ
ਨਹੀਂ, ਨਾਲ ਅੱਜ ਹੋ ਗਿਆ ਨਾ ਠੰਡਾ ਵੀ ਹੋ ਗਿਆ, ਬੱਦਲ ਜਿਹਾ ਹੋਇਆ ਈ।
ਆ ਇੱਥੇ ਹਵਾ ਜੀ ਲੱਗਦੀ ਤੇ ਮੈਂ ਇਹਨੂੰ ਪੁੱਛਣ ਡਿਆ, ਮੈਂ ਕਿਹਾ ਮੇਰਾ ਤੇ ਨੈਟ ਹੀ ਨਹੀਂ ਚੱਲਣ ਡਿਆ, ਵੀ ਮੀਂਹ ਮਾਂ ਵੇਖ ਭਲਾ ਵੀ ਹੈਗਾ ਕਿ ਨਹੀਂ ਕੋਈ।
ਅੱਜ ਰੇਂਜ ਬੜੀ ਘੱਟ ਆਉਣ ਡਈ ਆ, ਸਾਡੇ ਨਹੀਂ ਚੱਲਣ ਡਿਆ।
ਹੂੰ ਹੋਰ ਪਾਣੀ ਲਿਆਈਏ?
ਤੇ ਨਹੀਂ ਪਾਣੀ ਮੈਂ ਮੈਂ ਵੀ ਤਾਂ ਆਇਆ ਸੀ, ਹੁਣ ਤੁਸੀਂ ਤਾਂ ਨਾ ਕਰਤੀ ਪੈਲੀ ਨੂੰ ਠੋਕ ਕੇ ਦੇਤਾ ਜਵਾਬ, ਤੇ ਪੈਲੀ ਮੈਂ ਦੇਤੀ ਆ ਕਿਸੇ ਨੂੰ ਠੇਕੇ ਤੇ।
ਪਾਣੀ ਦੇਤੀ।
ਹੂੰ
ਚੱਲ ਅੱਛਾ ਕੋਈ ਨਹੀਂ, ਤੇਰੀ ਪੈਲੀ ਤੂੰ ਜਿਹਨੂੰ ਮਰਜ਼ੀ ਦੇਤੀ, ਉਹਦੇ ਵਿੱਚ ਕਿਹੜੀ ਗੱਲ ਆ।
ਆਹੋ, ਆਪਣਾ ਮੰਨੇ ਨੂੰ ਦੇਤੀ ਆ ਗੁਆਂਢ।
ਅੱਛਾ ਅੱਛਾ ਚੱਲ ਫੇਰ ਠੀਕ, ਕੋਈ
ਆਹੋ,
ਉਹਦੇ ਜਾਂ ਘੁੱਟ ਕੁ ਪਾਣੀ ਲਿਆ, ਮੈਨੂੰ ਬੜੀ ਘਬਰਾਹਟ ਜਿਹੀ ਹੋਣ ਡਈ ਆ।
ਨਹੀਂ।
ਤੇ ਗੱਲ
ਕੀ ਹੋਇਆ ਵਾ?
ਦੇਤੀ ਪੈਲੀ ਫਿਰ ਰਣਜੋਤ?
ਆਹੋ ਭਾਬੀ ਫਿਰ ਦੇਣੀ ਤੁਸੀਂ ਤੇ ਹੁਣ ਨਹੀਂ ਪੈ ਤਾਂ ਮਾੜਾ, ਮੈਂ ਤੇ ਜਾਣਾ ਵਾ ਹੁਣ ਕੱਲ ਨੂੰ ਮੇਰੀ ਫਲੈਟ ਆ।
ਲੈ ਉਹ ਦੱਸਣ ਤੇ ਡਿਆ ਤੇਰੇ ਸਾਹਮਣੇ ਵੀ ਪੈਲੀ ਦੇਤੀ ਹੈ ਤੇ ਉਹਨੂੰ ਮੁੜ ਕੇ ਬਾਰ-ਬਾਰ ਪੁੱਛਣ ਦੀ ਪੈਲੀ ਇਹ ਦੇਤੀ ਆ।
ਭਾ ਮੈਂ ਤੇ ਭਾਅ ਬਥੇਰਾ ਜ਼ੋਰ ਲਾਇਆ, ਪਰ ਨਹੀਂ ਹੁਣ ਭਾ ਮੰਨਿਆ ਨਹੀਂ, ਕੀ ਕਰੀਏ ਹੁਣ।
ਉਹ ਚੱਲ ਕੋਈ ਨਹੀਂ,
ਤੇ
ਤੂੰ ਤਾਂ ਕਾਹਲਾ ਹੀ ਬੜੀ ਛੇਤੀ ਪੈ ਜਾਂਦਾ ਵਾ, ਤੇ ਐਦਾਂ ਕਾਹਲੇ ਨਹੀਂ ਪਈਦਾ ਹੁੰਦਾ।
ਹੁਣ ਮੈਂ ਜਾਣਾ ਸੀ ਤੇ ਗੱਲ ਸੁਣ, ਨਾਲੇ ਮੈਂ ਗੱਲ ਕਰਨਾ ਤੁਹਾਡੇ ਨਾਲ। ਮੰਨੇ ਨੇ ਆਉਣਾ ਵਾ ਹੁਣ ਕੱਦੂ ਕੁੱਦੂ ਕਰਨ, ਤੇ ਬੰਬੀ ਦੇ ਇੱਕੋ ਤਾਂ ਨਾਗਾ ਉਹਨੂੰ ਆਪਣਾ ਇੱਕ ਮੇਰੇ ਵਾਲੇ ਹਿੱਸੇ ਵਾਲਾ ਨਾਗਾ ਉਹਨੂੰ ਦੇ ਦਿਆ ਕਰੋ ਟਾਈਮ ਨਾਲ। ਤੇ ਤੇ ਹੋਰ ਇਹ ਆ ਵੀ ਉਹਨੂੰ ਡੱਕਿਓ ਡੁੱਕਿਓ ਨਾ ਐਵੇਂ ਵੀ।
ਨਹੀਂ ਕੋਈ ਨਹੀਂ ਦੇ ਦਾਂਗੇ, ਉਹ ਕਿਹੜੀ ਗੱਲ ਆ। ਨਹੀਂ ਤੇ ਅਸੀਂ ਡੱਕਣਾ ਕਾਹਤੋਂ ਉਹਨੂੰ ਪਾਣੀ ਤੋਂ, ਬਸ ਆਪਣੀ ਵਾਰੀ ਉਹ ਬੰਨ ਲਿਆ ਕਰੇ, ਅਸੀਂ ਆਪ ਸਾਡੀ ਵਾਰੀ ਹੋਊਗੀ ਤੇ ਅਸੀਂ ਬੰਨ ਲਿਆ ਕਰਾਂਗੇ।
ਆ ਹੂੰ
ਨਹੀਂ ਹੁਣ ਅੱਸੀ ਹਜ਼ਾਰ ਲਿਆ ਉਹਦੇ ਕੋਲ?
ਆਹੋ, ਤੇ ਨਾਲ ਚੱਲ ਜਿੰਨਾ ਵੀ ਲਿਆ ਹੋਏ ਲੈਣਾ ਹੀ ਆ, ਮੈਂ ਕਿਹੜਾ ਵੀ।
ਨਹੀਂ ਆਹੋ, ਅੱਸੀ ਹਜ਼ਾਰ ਠੇਕਾ ਲਿਆ ਹੋਊਗਾ ਤਾਂ ਹੀ ਦਿੱਤੀ ਹੋਊਗੀ।
ਕੀ ਅੱਸੀ ਹਜ਼ਾਰ? ਉਹ ਚੱਲ ਜਿੰਨਾ ਮਰਜ਼ੀ ਲੈ ਲੈ ਯਾਰ, ਤੂੰ ਉਹ ਗੱਲ ਫਿਰ ਕਰੀ ਜਾਨੀ ਆ।
ਆਹੋ ਵੱਧ ਲੈਣੇ ਸੀ ਫਿਰ।
ਅੱਸੀ ਹਜ਼ਾਰ ਲੈ।
ਚਲੋ ਠੀਕ ਆ ਫਿਰ, ਮੈਂ ਕਰ ਲਿਓ ਤੁਸੀਂ, ਮੈਂ ਜਾ ਕੇ ਪੈਕ ਪੂਕ ਕਰਨੀ, ਮੈਂ ਚੱਲ ਜਾਣਾ ਵਾ ਫਿਰ।
ਅੱਛਾ ਚੱਲ ਜਾਣਾ ਹੁਣ, ਠੀਕ ਆ।
ਆਹੋ ਚੱਲ ਜਾਣਾ ਕੱਲ ਨੂੰ। ਤੇ ਹੁਣ ਲੜਾਈ ਲੜੂਈ ਨਾ ਕਰਿਓ ਤੇ ਜਿੱਦਾਂ ਰਲ ਮਿਲ ਕੇ ਰਹੋ ਹੁਣ।
ਨਾ ਲੜਨਾ ਹੀ ਕਿਹੜੀ ਗੱਲੋਂ ਵਾ? ਨਾ ਨਾ ਕੋਈ ਗੱਲ ਹੀ ਨਹੀਂ ਤੇ।
ਆਹੋ।
ਆਹ ਗੱਲ ਕਰਨ ਆਇਆ ਵਾ, ਮੈਨੂੰ ਤਾਂ ਕਿਤੇ ਡੋਬ ਪੈ ਗਿਆ ਉਸੇ ਵੇਲੇ, ਮੈਨੂੰ ਘਬਰਾ ਪੈ ਗਿਆ ਜਦੋਂ ਉਹਨੇ ਆਹ ਗੱਲ ਕਰ ਦਿੱਤੀ।
ਨਹੀਂ ਤੈਨੂੰ ਡੋ ਕਿਉਂ ਪਿਆ ਬਈ? ਤੈਨੂੰ ਕਿਹੜੀ ਗੱਲੋਂ ਪਿਆ ਡੋ? ਉਹਦੀ ਪੈਲੀ ਉਹਨੇ ਦੇਤੀ,
ਤੇ ਕਿਉਂ ਨਹੀਂ, ਅਸੀਂ ਕੀ ਗੱਲ ਮਾੜੇ ਹਾਂ, ਸਾਨੂੰ ਕਿਉਂ ਨਹੀਂ ਪੈਲੀ ਦੇ ਕੇ ਗਿਆ ਉਹ?
ਤੈਨੂੰ ਆਖਿਆ ਸੀ ਨਾ ਉਹਨੇ, ਹੁਣ ਤੇਰੀਆਂ ਅੱਖਾਂ ਖੁੱਲੀਆਂ ਵਾ। ਤੈਨੂੰ ਮੈਂ ਉਦੋਂ ਦਵਾਈ ਦਿੰਦਾ ਸੀ, ਰੌਲਾ ਪਾਉਂਦਾ ਸੀ, ਤੁਸੀਂ ਤਾਂ ਦੋਵੇਂ ਨਹੀਂ ਮੰਨਦੇ।
ਤੇ ਮੈਂ ਤੇ ਇਹੋ ਆਖਿਆ ਉਹਦੇ, ਮੈਂ ਤੇ ਇਹੋ ਆਖਿਆ ਚੱਲ ਤੀਜੇ ਬੰਦੇ ਨੂੰ ਕਿਹੜੇ ਨੂੰ ਦੇ ਜਾਊਗਾ, ਆਪਾਂ ਹੀ ਲੈਣੀ ਆ, ਅਸੀਂ ਘੱਟ ਵੱਧ ਆਖਾਂਗੇ ਆਪੇ ਉਹਨੇ ਦੇ ਜਾਣੀ ਆ। ਸਾਨੂੰ ਕੀ ਪਤਾ ਸੀ ਆਹ ਕੰਜਰ ਵੱਖੀ ਤੋਂ ਨਿਕਲ ਆਉਣਾ ਵਾ ਹਰਾਮਜ਼ਾਦਾ।
ਦਵਿੰਦਰ ਜਿੰਨਾ ਸੁੱਥਣਾ ਸਾਈਆਂ ਉਹਨਾਂ ਨੇ ਰਾਹ ਰੱਖੇ ਆ, ਹੈ ਉਹਨਾਂ ਦੀ ਪੈਲੀ ਉਹ ਜਿਹਨੂੰ ਮਰਜ਼ੀ ਦੇਣ, ਤੇਰਾ ਆਂਦਾ ਵੀ ਖਰੇ ਅਸੀਂ ਪੈਲੀ ਲੈਣ ਜੋਗੇ, ਹੋਰ ਕੋਈ ਲੈ ਹੀ ਨਹੀਂ ਸਕਦਾ।
ਨਹੀਂ ਇਹਨੂੰ ਪਹਿਲਾਂ ਸ਼ਰਮ ਨਾ ਆਈ ਮਨਜੋਤ ਨੂੰ? ਨਹੀਂ ਇਹਨਾਂ ਨਾਲ ਤਾਂ ਹੁਣ ਸਾਡਾ ਮੁੱਕਾ ਹੀ ਮਰਨ ਜੰਮਣ ਫੇਰ ਮਨਜੋਤ ਹੋਣਾ ਨਾ, ਉਹਨਾਂ ਨਾਲ ਮੁੱਕਾ ਸਾਡਾ, ਸਾਡੇ ਸਿਰ ਤੇ ਚੜਾਈ ਕੀਤੀ ਉਹਨਾਂ ਨੇ।
ਉਹਨਾਂ ਦਾ ਕਾਹਦਾ? ਉਹਨੇ ਥੋੜਾ ਆਖਿਆ ਵੀ ਮੈਂ ਪੈਲੀ ਲੈਣੀ ਆ, ਦੇਣ ਵਾਲੇ ਨੇ ਦਿੱਤੀ, ਲੈਣ ਵਾਲੇ ਨੇ ਲੈ ਲਈ।
ਤੇ ਲੈਣ ਵਾਲਾ ਨਾ ਲੈਂਦਾ, ਲੈਣ ਵਾਲਾ ਕਹਿੰਦਾ ਵੀ ਤੁਹਾਡੇ ਘਰ ਦਾ ਮਸਲਾ ਵਾ, ਮੈਂ ਨਹੀਂ ਲੈਣੀ ਏਦਾਂ ਪੈਲੀ।
ਹੈ ਇਹ ਕੀ ਲੜਾਈ ਹੈ ਏਦਾਂ ਨਹੀਂ ਕੋਈ ਕਹਿੰਦਾ ਹੁੰਦਾ।
ਉਹਦੇ ਕੋਲ ਪੈਲੀ ਦਾ ਘਾਟਾ ਸੀਗਾ ਇੰਨਾ, ਉਹਦੇ ਕੋਲ ਕਿਤੇ ਲਾਈ ਨਹੀਂ ਲੱਗਣ ਡਈ, ਇੰਨਾ ਪੈਸਾ ਧੇਲਾ ਵਾ, ਉਹਨੂੰ ਇੰਨੀ ਅਕਲ ਨਾ ਆਈ। ਉਹ ਕਹਿੰਦਾ ਸਗੋਂ ਵੀ ਮੈਂ ਤੇਰੇ ਨਾਲ ਜਾਨਾ ਵਾ, ਚੱਲ ਕੋਈ ਨੀ ਵੀਰ, ਭਾਂਡਾ ਸਾਂਡਾ ਕਰਕੇ ਤੇ ਪੈਲੀ ਉਹਨੂੰ ਹੀ ਦੇ ਤੂੰ।
ਤੇ ਕੀ ਪਤਾ ਉਹਨੇ ਆਖਿਆ ਹੀ ਹੋਵੇ ਵੀ ਆਪਣੇ ਭਰਾ ਨੂੰ ਦੇ ਦੇ।
ਆਹੋ ਆਖਿਆ, ਕੌਣ ਕਹਿੰਦਾ ਵਾ ਅੱਜ ਕੱਲ?
ਉਹਨੇ ਦੱਸਿਆ ਹੋਣਾ ਮਨਜੋਤ ਨੇ ਵੀ ਉਹ ਇੰਨਾ ਨਹੀਂ ਲੈਂਦੇ ਉਹ।
ਮਨਜੋਤ ਦੀ ਤੇ ਮੈਂ ਨੀ ਮਾਸਾ ਵੀ ਸਿਆਣਪ ਸਮਝਦੀ, ਇਹ ਕਿੱਧਰ ਦਾ ਸਿਆਣਾ ਹੋਇਆ?
ਬੜਾ ਚੰਗਾ ਮਨਜੋਤ, ਇੰਨੀ ਪਿਆਲੀ ਕੀ ਕਰਨਾ ਪਿਆਲੀ ਨੂੰ ਜਦੋਂ ਉਹਨੂੰ ਗੱਲ ਕਰਨ ਦੀ ਅਕਲ ਨਹੀਂ।
ਦੱਸ ਉਹਨੇ ਕੀ ਆਖਿਆ ਨਹੀਂ?
ਹੁਣ ਜਾਂਦਾ ਜਾਂਦਾ ਕਹੇਗਾ ਉਹਨੂੰ ਵਾਰੀ ਦਾ ਪਾਣੀ ਦੇ ਦਿਓ, ਦਿਓ ਹਾਂ ਭਲਾ ਪਾਣੀ ਵਾਰੀ ਦਾ ਕਿੱਦਾਂ ਦਿੰਦੇ ਤੁਸੀਂ?
ਉਹਦਾ ਹੱਕ ਬਣਦਾ ਜਦੋਂ ਸਾਂਝਾ ਖਾਤਾ ਵਾ, ਉਹ ਤੂੰ ਨਾ ਤੂੰ ਲੰਘਣ ਤੋਂ ਰੋਕ ਸਕਦੀ, ਨਾ ਤੂੰ ਉਹਨੂੰ ਪਾਣੀ ਤੋਂ ਰੋਕ ਸਕਦੀ ਆ।
ਲੰਘਣ ਤੋਂ ਲੰਘੇ ਹਾਂ ਟਰੈਕਟਰ ਲੈ ਕੇ, ਗਾੜੀ ਲੰਮੀ ਨਾ ਪੈ ਜੂ ਟਰੈਕਟਰ ਦੇ ਤੇ ਆਖਿਓ ਉਹਦੀਆਂ ਲੱਤਾਂ ਨਾ ਵੱਡੀਆਂ ਤੇ ਆਖਿਓ।
ਇਹ ਤੇ ਇਹ ਤੇ ਤੇਰੀ ਉਲਟੀ ਲੜਾਈ ਓ।
ਉਲਟੀ ਕੋ ਲੜਾਈ, ਸਿੱਧੀ ਲੜਾਈ ਮੇਰੀ।
ਦੱਸ ਹੈ ਉਹ ਗੱਲ ਕਿ ਨਹੀਂ?
ਆਹੋ, ਆਹ ਕੋਈ ਗੱਲ ਵਾ?
ਇਹਨੂੰ ਸਮਝਾ ਕੋ, ਇਹਨੂੰ ਸਮਝਾਵਾਂ ਆਪਣੀ ਨੂੰ ਕੋ।
ਉਹ ਸਮਝਿਆ ਹੀ ਆ, ਉਹ ਸਮਝਿਆ ਹੀ ਆ। ਇੱਥੇ ਦੱਸਣ ਆਇਆ ਮੇਰੇ ਸਰਾਣੇ ਚੜ ਕੇ, ਫੋਨ ਤੇ ਦੱਸ ਦਿੰਦਾ ਵੀ ਮੈਂ ਮਨਜੋਤ ਨੂੰ ਦੇਤੀ ਆ।
ਤੇਰਾ ਚੁੱਕ ਕੇ ਲੈ ਗਿਆ ਕੋਹ।
ਚੁੱਕਣ ਦੀ ਗੱਲ ਕੀ, ਆਇਆ ਕੀ ਕਰਨ ਇੱਥੇ ਜਦੋਂ ਸਾਡਾ ਕੁਛ ਲੱਗਦਾ ਨਹੀਂਗਾ ਤੇ ਇਹਦਾ ਨਾ ਵੀ ਸਾਡਾ ਮਰਨ ਜੰਮਣ ਮੁੱਕਾ ਹੀ ਉਹ।
ਵੇਖ ਦੱਸ ਵੇਖ ਜਾਂਦੇ
ਇਹੋ ਜਿਹੇ ਨੂੰ ਕੀ ਕਰਨਾ ਭੈਣ ਭਰਾਵਾਂ ਨੂੰ?
ਚੱਲ ਡੈਡੀ, ਅਸੀਂ ਚਾਚੇ ਨਾਲ ਗੱਲ ਕਰਕੇ ਵੇਖੀਏ ਕਿ ਭਾਵੇਂ ਸਾਨੂੰ ਫੇਰ ਦੇ ਦੇ ਪੈਲੀ।
ਕੀ
ਆਹੋ, ਇਹ ਗੱਲ ਹੈਗੀ ਆ।
ਪੈਲੀ ਤੇ ਦੇਣ ਡਿਆ ਸੀ, ਪੈਲੀ ਤੇ ਦੇਣ ਡਿਆ ਸੀ ਤੇ ਤੁਸੀਂ ਨਾ ਕਰਤੀ।
ਨਹੀਂ
ਹੁਣ ਜਾਓ ਪੁੱਛ ਲਓ ਜਾ ਕੇ ਕੀ ਕਹਿੰਦਾ।
ਅਸੀਂ ਕੋ ਪੁੱਛੀਏ, ਤੁਸੀਂ ਪੁੱਛੋ ਜਾ ਕੇ।
ਆਹ ਮੈਨੂੰ ਕਰ ਗਾੜੀ ਹੁਣ ਫੇਰ ਕੇ
ਤੇ ਤੇਰਾ ਕੀ ਲੱਤ ਚੱਲਿਆ ਵਾ, ਫੁੰਮਣ ਲੱਤ ਚੱਲੇ ਤੇਰੇ, ਤੇ ਤੂੰ ਜਾ ਕੇ ਪੁੱਛ ਲੇਗਾ, ਤੇਰਾ ਤੇ ਭਰਾ ਵਾ।
ਘੁੰਮਣਾ ਦੀ ਗੱਲਾਂ ਕਰਦੀ ਹੁਣ। ਤੇ ਜਦੋਂ ਘਰ ਆਣ ਆਣ ਕੇ ਤੁਹਾਨੂੰ ਦੇਣ ਡਿਆ ਸੀ ਪੈਲੀ, ਉਦੋਂ ਤੁਸੀਂ ਲਈ ਨਾ।
ਹਾਏ, ਅਸੀਂ ਤੇ ਉਹਦੇ ਇਹੋ ਹੀ ਸਮਝਿਆ ਸੀ, ਚੱਲ ਅੱਛਾ ਪੈਸੇ ਘੱਟ ਕਰ ਲੂਗਾ। ਸਾਨੂੰ ਕੀ ਪਤਾ ਸੀ ਇਹਨੇ ਸੱਚੀ ਇਹੋ ਗੱਲ ਕਰ ਵਿਖਾਲਣੀ ਆ। ਇਹਨੇ ਤਾਂ ਸ਼ਰੀਕਾਂ ਨੂੰ ਵੱਧ ਕਰ ਦਿੱਤੀ ਆ। ਅਸੀਂ ਤੇ ਸ਼ਰੀਕ ਵੀ ਭਰਾ ਜਿਹੜੇ ਉਹ ਵੀ ਕਹਿ ਦਿੰਦੇ ਚੱਲ ਕੋਈ ਨਹੀਂ।
ਲੈ ਹੁਣ ਅਰਕਾ ਹੱਥ ਛੱਡ ਕੇ ਤੇ ਅਰਕਾ ਚੱਟ।
ਤਰਕਾ ਮੈਂ ਕੋਈ ਚੱਟੂਗੀ, ਤੁਹਾਡੇ ਕੋਈ ਚਟਾਉਂਗੀ।
ਹੂੰ
ਜਾਓ ਹੁਣ।
ਮੈਂ ਤੇ ਨਹੀਂ ਜਾਣਾ ਉਹਦੇ ਵੱਲ, ਮੈਂ ਨਹੀਂ ਗਾ ਜਾਣਾ, ਮੈਂ ਕਿਹੜੇ ਮੂੰਹ ਨਾਲ ਜਾਵਾਂ?
ਡੈਡੀ ਜਾਓ ਤੁਸੀਂ ਵੇਖ ਲਓ, ਨਹੀਂ ਤੁਸੀਂ ਦੋਵੇਂ ਚੱਲ ਜਾਓ, ਮੰਮੀ ਤੇ ਤੁਸੀਂ।
ਬਸ ਕੌਣ? ਮੈਂ ਕਦੀ ਵੀ ਨਹੀਂ ਆਉਂਦਾ।
ਤੁਸੀਂ ਇੱਥੇ ਆਏ ਨੂੰ ਕਿਉਂ ਨਹੀਂ ਆਖਿਆ ਵੀ ਚੱਲ ਮਨ ਤੂੰ ਵੀ ਰਣਜੋਤ ਮਨਜੋਤ ਨੂੰ ਪੈਲੀ ਕਿਉਂ ਦਿੱਤੀ ਆ, ਚੱਲ ਤੂੰ ਹੋਰ ਸਾਡੇ ਨਾਲ ਵਾਧਾ ਘਾਟਾ ਕਰ ਲੈਂਦਾ।
ਕੀ
ਮੈਨੂੰ ਤਾਂ ਕਿਤੇ ਗ- ਘਬਰਾਹਟ ਹੋਣ ਡਿਆ ਵੀ ਪਾਣੀ ਦਾ ਘੁੱਟ ਨਾ ਪੀਂਦੀ ਤੇ ਮੈਂ ਆਉਣ ਡਿੱਗ ਪੈਣਾ ਇੱਥੇ ਗੱਲ ਸੁਣ ਕੇ।
ਆ ਬ੍ਰਿਗੇਡੀਅਰ ਜੋ ਬੈਠਾ ਸੀ ਲਾਗੇ ਮੇਰੇ, ਮੈਂ ਆਖਣਾ ਸੀ ਜਦੋਂ ਉਹਨੇ ਆਖਿਆ ਸਾਰੇ ਕੰਮ ਕੀਤੇ ਤੇ ਤੁਸੀਂ ਕਿਤੇ ਮੈਂ ਨਾ ਪੈਰਾਂ ਦੇ ਪਾਣੀ ਨਹੀਂ ਪੈਣ ਦੇ, ਇੰਨਾ ਠੇਕਾ ਹੀ ਨਹੀਂ ਕਿਤੇ ਵੀ, ਇੰਨਾ ਕਹਿ ਦੇ ਉਹਨੂੰ, ਇੰਨਾ ਕਹਿ ਦੇ, ਗੱਲਾਂ ਮਾਰਦੀਆਂ ਤੁਸੀਂ ਹੁਣ।
ਚਲੋ ਫੇਰ ਅਸੀਂ ਚੱਲ ਜਾਂਦੇ ਤੁਹਾਡੇ ਨਾਲ।
ਤੁਸੀਂ ਜਾਓ ਤੇ ਮੈਂ ਆਉਣਾ, ਚਲੋ ਚਲੋ ਤੁਸੀਂ।
ਲੈ
ਤੁਸੀਂ ਜਾਓ ਮੰਮੀ, ਗੱਲ ਕਰਕੇ ਆਓ।
ਮੈਂ ਨਹੀਂ ਜਾਣਾ ਏਦਾਂ।
ਨਹੀਂ ਉਦਾਂ ਦੇ ਟਰੈਕਟਰ ਗਾੜੀਆਂ ਨਹੀਂ ਮੈਂ ਲੰਘਣ ਨਹੀਂ ਦੇਣਾ, ਲੰਮੀ ਪੈ ਜਾਣਾ, ਉਹ ਜਾਣਾ, ਉਹ ਕਰ ਹਾਂ ਦੇਰ ਆਪਣੇ ਨਾਲ ਗੱਲ ਕਰ ਹਾਂ ਭਲਾ ਗਾਂਹ ਹੋ ਗਏ।
ਟਰੈਕਟਰ ਤੇ ਮੰਨੇ ਦੇ ਗਾੜੀ ਮਨਜੋਤ ਦੇ ਗਾੜੀ ਲੰਘਣਾ ਨਹੀਂ ਦੇਣਾ, ਲੰਘਣ ਦੇਣਾ ਉਹਨੂੰ ਮੈਂ। ਕਿਉਂ?
ਉਹਨੂੰ ਕਿਉਂ ਨਹੀਂ ਤੂੰ ਲੰਘਣ ਦੇਣਾ?
ਤੀਜਾ ਬੰਦਾ, ਤੀਜਾ ਬੰਦਾ ਕੌਣ ਹੋਵੇ ਸਾਡੀ ਪੈਲੀ 'ਚ ਵੜਨ ਵਾਲਾ?
ਉਹ ਜਾ ਗਾ। ਏਦਾਂ ਨਹੀਂ ਗੱਲਾਂ ਹੁੰਦੀਆਂ ਦੰਦਰ, ਜਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਏਦਾਂ ਗੱਲਾਂ ਨਹੀਂ ਹੁੰਦੀਆਂ।
ਗਾੜੀ ਉਹਦੀ ਬੁੱਢੀ ਘੱਟ ਵਾ। ਤੁਸੀਂ ਜਾਓ ਹਾਂ।
ਤੇ ਤੂੰ ਹੀ ਉੱਠ ਕੇ ਤੁਰ ਪਾ, ਤੂੰ ਉਹ ਚੱਲ ਚੱਲ ਮੈਂ ਆਉਣਾ, ਚਲੋ ਚੱਲ ਮੈਂ ਕਿਹਾ ਆ ਗਿਆ ਮੈਂ।
ਚੱਲ ਤੁਰ, ਨਹੀਂ ਸਾਡੇ ਨਾਲ ਹੀ ਚਲੋ, ਆਪਾਂ ਨਹੀਂ ਜਾਣਾ। ਹਾਏ ਹਾਏ, ਤੇ ਨਾਲ ਹੀ ਤੁਰ ਪੋ। ਹਾਂ
ਦੱਸ ਉਹ ਗੱਲ, ਮੈਂ ਪੈਰ ਤੇ ਪੁੱਟੇਗੀ।
ਆ ਜਾ। ਘੜੀ ਦੀ ਸ਼ਰਮਿੰਦਗੀ ਤੇ ਚਵਾਂ ਪੈਰਾਂ ਦਾ ਆਰਾਮ ਕੁਛ ਨਹੀਂ ਹੋਣ ਲੱਗਾ।
ਤੁਸੀਂ ਜਾਓ ਮੰਮੀ, ਉਹ ਤੁਸੀਂ ਦੋਵੇਂ ਜਾਓ, ਮੈਂ ਮੈਂ ਨੀ ਜਾਣਾ, ਮੈਂ ਇੱਥੇ ਫੋਨ।
ਆ ਜਾ ਮੇਰਾ ਪੁੱਤ, ਆ ਜਾ ਗਾਂ,
ਤੇ ਚੱਲ ਜਾ ਚੱਲ ਜਾ ਹੁਣ ਨਾਲ ਚੱਲ ਜਾਗਾ, ਜੇ ਗੱਲ ਬਣਦੀ ਦਿਹੂ ਤੇ ਵੇਖ ਲੋ,
ਆ ਜਾ।
ਜਾਓ ਡੈਡੀ, ਤੁਸੀਂ ਜਾਓ ਨਾਲ।
ਹੱਥੋਂ ਪੈਲੀ ਨਿਕਲ ਜਾਣੀ ਜੇ ਤੁਹਾਡੇ, ਮੁੜ ਕੇ ਉਹਨੇ ਛੱਡਣੀ ਵੀ ਨਹੀਂ ਗੀ।
ਮਨਜੋਤ ਨੇ ਪੈਲੀ ਨਹੀਂ ਉਹ ਛੱਡਣੀ ਮੁੜ ਕੇ।
ਆ ਜਾ ਉਹਦੇ, ਤੂੰ ਚਾਚੇ ਦੀ ਮਿੰਨਤ ਮੁੰਤ ਕਰ ਲਈ ਕੋਈ ਨਹੀਂ, ਤੇ ਮੈਂ ਆਪੇ ਬੋਲੀ ਜਾਊਂਗੀ ਇਦਾਂ ਹੀ, ਤੇ ਤੂੰ ਹੀ ਮਿੰਨਤਾਂ ਮੁੰਤਾਂ।
ਮੰਮੀ ਯਾਰ ਤੁਸੀਂ ਚੱਲ ਜਾਓ, ਮੈਂ ਨਹੀਂ ਜਾਣਾ।
ਕੁਛ ਨਹੀਂ ਹੁੰਦਾ ਪੁੱਤ, ਆ ਜਾ ਗਾਂਹ।
ਮੈਂ ਚੱਲਾਂ ਅੰਦਰ, ਮੈਂ ਨਹੀਂ ਜਾਣਾ।
ਇਹਨਾਂ ਨੇ ਮੇਰੇ ਭਾ ਦਾ ਸਿਆਪਾ ਫੇਰ ਪਾਉਣਾ, ਮੈਨੂੰ ਹੀ ਖੜਨਾ ਨਾਲ। ਨਾ ਮੁੰਡੇ ਨੇ ਤੁਰਨਾ, ਪਹਿਲੋਂ ਨਾ ਕਰੀ ਜਾਂਦੇ।
ਤੇ ਮੁੰਡੇ ਨਿਆਣੇ ਨੂੰ ਜ਼ਰੂਰ ਮੂੰਹ ਗਾੜੀ ਲਿਆਉਣਾ ਵਾ।
ਕੀ ਉੱਥੇ ਲੜਾਈ ਕਰਨੀ ਤੂੰ? ਮੂੰਹ ਗਾੜੀ ਲਿਆਉਣਾ ਵਾ।
ਆ ਵੇ ਬਾਬਾ ਚੱਲ। ਹਾਏ ਹਾਏ, ਮੇਰੀ ਮੱਤ ਤੇ ਪੜਦਾ ਪੈ ਗਿਆ। ਮੈਂ ਤੇ ਇਹੋ ਸੋਚਿਆ ਸੀ ਚੱਲ ਅੱਛਾ ਘੱਟ ਘੱਟ ਕਹੀ ਜਾਵਾਂਗੇ, ਥੋੜੇ ਪੈਸੇ ਲੱਲੂਗਾ, ਤੇ ਇਹਨੇ ਪੈਲੀ ਹੋਰ ਤੀਜੇ ਬੰਦੇ ਨੂੰ ਕਿਹਨੂੰ ਦੇਣੀ ਆ। ਸਾਨੂੰ ਕੀ ਪਤਾ ਸੀ ਵੱਖੀ ਤੋਂ ਸ਼ਰੀਕ ਨਿਕਲ ਆਉਣਾ ਵਾ। ਬੜਾ ਔਖਾ ਕੰਮ ਹੋਇਆ ਵਾ। ਉਦਾਂ ਤਾਂ ਚਲੋ ਉਹਨੇ ਸਾਨੂੰ ਅੱਜ ਤੱਕ ਮਾੜੀ ਚੰਗੀ ਨਹੀਂ ਕੋਈ ਕਹੀ ਤੇ ਨਾ ਅਸੀਂ ਕਹੀ ਆ। ਆ ਪੈਲੀ ਦੇ ਚੱਕਰਾਂ 'ਚ ਹੀ ਰੌਲਾ ਰੱਪਾ ਪੈ ਗਿਆ ਵਾ। ਮੇਰਾ ਦੇਰ ਵਾ, ਹੱਥੀਂ ਵਿਆਹਿਆ ਵਾ, ਦਰਾਣੀ ਲਿਆਂਦੀ ਆ, ਐਡੀ ਗੱਲ ਤਾਂ ਨਹੀਂ ਮੇਰਾ ਆਖਾ ਮੋੜ ਦੂਗਾ। ਇੱਕ ਵਾਰ ਜਾਨੀ ਆ ਹੰਮੇ ਦਾਵੇ ਨਾਲ ਸਭ ਕੋ ਭੁਲਾ ਕੇ ਵੇਖ ਲੈਨੀ ਕੀ ਆਂਦਾ ਤੇ ਕੀ ਨਹੀਂ।
ਆ ਜਾ ਹੁਣ ਗਾਂ ਕਿ ਇੱਥੇ ਗੱਲਾਂ ਕਰੀ ਜਾਣੀਆਂ, ਆ ਜਾ ਗਾਂ। ਮੈਂ ਉਹ ਉੱਥੋਂ ਮੁੜ ਕੇ ਆਇਆ।
ਚੰਗਾ। ਹਾਏ ਹਾਏ, ਕਿੱਦਾਂ ਫਫੜੇ ਕਰਨੇ ਹੁਣ ਮੈਂ।
ਗੁਰਪ੍ਰੀਤ ਉਹ ਬੈਠੀ ਓ, ਆ ਜਾ।
ਕੀ ਆਂਦੇ ਹੁੰਦੇ ਵੀ ਲੋੜ ਵੇਲੇ ਗਧੇ ਨੂੰ ਬਾਪ ਬਣਾਉਣਾ ਪੈਂਦਾ ਹੀ।
ਚੁੱਪ ਕਰ, ਚੁੱਪ। ਤੇ ਤੈਨੂੰ ਉਦੋਂ ਮੰਨਦੀ ਨਹੀਂ ਸੀ ਤੂੰ,
ਲੋੜ ਵੇਲੇ ਮੈਂ ਗਧੇ ਨੂੰ ਬਾਪ ਬਣਾਉਣਾ ਪੈਂਦਾ, ਉਹ ਗੱਲ ਹੀ ਆ।
ਏਦਾਂ ਹੁੰਦੀ ਆ। ਚੁੱਪ ਕਰ ਜਾ ਹੁਣ, ਧਿਆਨ ਨਾਲ ਘੁੰਮੀ।
ਚੰਗਾ।
ਆਹੋ। ਗੁਰਪ੍ਰੀਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਾਏ ਤੂੰ ਤੇ ਬੈਠੀ ਮਿਲਣ ਡਈ ਆ, ਉੱਠ ਕੇ ਮਿਲ। ਠੀਕ ਠਾਕ ਵਾ?
ਹਾਂਜੀ, ਠੀਕ ਠਾਕ।
ਹਾਂ, ਹੋਰ ਸੁਣਾ ਕਿੱਦਾਂ, ਕੀ ਕਰਨ ਡਈ ਆ?
ਹਾਂ, ਵਧੀਆ। ਕੁਛ ਨੀ, ਓਦਾਂ ਵਿਹਲੀ ਸੀਗੀ ਮੈਂ ਤੇ ਫੋਨ ਵੇਖਣ ਲੱਗ ਪਈ।
ਆਈ ਨੀ ਕਿਤੇ ਘਰ ਵੱਲ ਨੂੰ? ਮੈਂ ਢੀਕਾਂ, ਮੈਂ ਉਹਦੇ ਨੂੰ ਆਖਾਂ, ਮੈਂ ਕਿਹਾ ਤੇਰੀ ਚਾਚੀ ਆਈ ਨੀ ਵੇ, ਤੁਸੀਂ ਆਏ ਨੀ ਕਿਤੇ?
ਏਦਾਂ ਹੀ ਟਾਈਮ ਹੀ ਨਹੀਂ ਲੱਗਿਆ।
ਹਾਏ ਟਾਈਮ ਨੂੰ ਕੀ ਆ, ਇੰਨੀ ਗਰਮੀ ਰਹੀ ਆ ਤੇ ਬੰਦਾ ਬਾਹਰ ਘੜੀ ਆ ਹੀ ਜਾਂਦਾ, ਇੱਧਰ ਉੱਧਰ ਫੇਰਾ ਹੀ ਮਾਰ ਲੈਂਦਾ ਵਾ।
ਰਣਜੋਤ?
ਉਹ ਇੱਧਰ ਸ਼ਾਇਦ ਮੰਨੇ ਵੱਲ ਗਿਆ ਵਾ, ਘਰ ਨਹੀਂ ਹੈਗੇ।
ਅੱਛਾ ਮੰਨੇ, ਅੱਛਾ ਆਏ ਨਹੀਂ ਗਏ ਜੇ?
ਨਹੀਂ ਨਹੀਂ, ਅਜੇ ਨਹੀਂ ਆਏ।
ਅੱਛਾ ਅੱਛਾ, ਉਹ ਫਿਰ ਸਾਡੇ ਘਰ ਵੀ ਖਲੋਤਾ ਸੀ ਘੜੀ ਕੁ, ਜਾਂ ਫਿਰ ਉਧਰ ਚਲ ਗਿਆ ਹੋਣਾ।
ਆਹੋ, ਸ਼ਾਇਦ ਉੱਧਰ ਚਲੇ ਗਏ ਹੋਣ।
ਹਾਂ ਠੀਕ ਆ।
ਹਾਂ।
ਆਇਆ ਫੋਨ ਅਬੇ ਦਾ?
ਮੈਂ ਕਰ ਹਾਂਜੀ ਆਇਆ।
ਠੀਕ ਠਾਕ ਵਾ?
ਹਾਂਜੀ, ਠੀਕ ਠਾਕ।
ਤੇ ਆਇਆ ਨੀ ਫੇਰ ਛੁੱਟੀਆਂ 'ਚ?
ਨਹੀਂ ਆਉਣਾ ਅਜੇ।
ਅੱਛਾ
ਤੇ ਹੁਣ ਇਹ ਕਹਿੰਦੇ ਸੀਗੇ ਵੀ ਮੈਨੂੰ ਮੇਰੀ ਟਿਕਟ ਹੋ ਗਈ ਆ ਤੇ ਮੈਂ ਪਹਿਲਾਂ ਉੱਥੇ ਹੀ ਜਾ ਕੇ ਮਿਲ ਆਊਂਗਾ ਹੋਸਟਲ 'ਚ ਹੀ।
ਅੱਛਾ ਅੱਛਾ, ਠੀਕ ਠੀਕ ਆ, ਚੱਲ ਕੋਈ ਨੀ।
ਹਾਂ, ਛੁੱਟੀਆਂ ਥੋੜ੍ਹੀਆਂ ਲੇਟ ਹੋ ਗਈਆਂ ਨਾ। ਹਾਂਜੀ। ਮੈਂ ਕਰਦੀ ਹਾਂ ਫੋਨ ਫਿਰ ਨਾ, ਨਾਲ ਮੈਂ ਪਾਣੀ ਲੈ ਆਵਾਂ।
ਪਾਣੀ ਤਾਂ ਪੀ ਕੇ ਆਏ ਸੀ। ਚੱਲ ਕਰਦੇ ਫੋਨ ਕਰਦੇ ਇਹਨੂੰ।
ਹਾਂਜੀ, ਮੈਂ ਫੋਨ ਕਰਦੀ।
ਮੈਂ ਕਿਹਾ ਕਿਤੇ ਉੱਠ ਕੇ ਨਹੀਂ ਮਿਲੀ, ਵੇਖ ਲਾ ਐਡੀ ਹੰਕਾਰੀ ਆ, ਕਿਤੇ ਉੱਠ ਕੇ ਨਹੀਂ ਮਿਲੀ ਬੰਦਾ ਇੱਥੋਂ ਹੀ।
ਹੈਂ ਐਡੀ ਗੱਲ ਨਾ ਕਰ,
ਐਡੀ ਗੱਲ ਨੂੰ ਕੀ ਗੱਲ ਹੀ ਕਰਨ ਡਈ ਆ, ਸਾਡੇ ਘਰ ਜਾਵੇ ਤੇ ਗਾਂਹ ਉੱਠ ਉੱਠ ਮਿਲੀਦਾ ਵਾ।
ਚੰਗਾ ਚੁੱਪ ਕਰ ਜਾ। ਸਾਡੇ ਘਰ ਤੇ ਕਦੀ ਉਹ ਗਈ ਨੀ ਗੀ, ਕਦੋਂ ਦੀ ਉਹ ਜਦੋਂ ਕਿਤੇ ਹੀ ਆ ਜਾਂਦੀ ਆ।
ਜਦੋਂ ਜਾਂਦੀ ਜਾਂਦੀ ਆ।
ਚੱਲ ਆਹ ਗੱਲ ਚੰਗੀ ਹੋਈ ਤੂੰ ਕਹਿ ਦਿੱਤਾ ਵੀ ਤੂੰ ਆਈ ਨਹੀਂ ਕਦੀ।
ਆਹੋ ਆਹੋ ਤੇ ਕਹਿਣਾ ਸੀ ਫਿਰ ਹੁਣ ਹੁਣ ਫੁੱਲੀਆਂ ਹੋਰ ਕਿੱਦਾਂ ਪਾਉਣੀਆਂ ਸੀ।
ਕਰਾਂ ਫੋਨ ਅੱਜ ਇਹਨਾਂ ਨੂੰ ਕਿੱਧਰੋਂ ਰਾਹ ਆ ਗਿਆ।
ਹੈਲੋ।
ਹਾਂ ਅਬੇ ਦੇ ਪਾਪਾ, ਕਿੱਥੇ ਤੁਸੀਂ?
ਮੈਂ ਬਾਹਰ ਹੀ ਆ, ਮੰਨੇ ਘਰ ਗਿਆ ਸੀ।
ਅੱਛਾ, ਉਹ ਭਾਜੀ ਹੁਣੀ ਆਏ ਆ ਘਰ?
ਭਾਜੀ ਹੋਣੀ?
ਹਾਂ।
ਮੈਂ ਤੇ ਹੁਣ ਇਹਨਾਂ ਦੇ ਘਰੋਂ ਆਇਆ।
ਆਹੋ, ਉਹ ਤੇ ਦੀਦੀ ਵੀ ਆਈ ਆ ਤੇ ਦੀਦੀ ਤੇ ਮਾਰ ਕਿਤੇ ਜੱਫੀਆਂ ਬੜੀਆਂ ਪਾਉਣ ਡਈ ਆ।
ਅੱਛਾ।
ਹਾਂ, ਤੇ ਉਹਦੇ ਤੇ ਪਤਾ ਨਹੀਂ ਜ਼ੁਬਾਨ ਤੇ ਮਿਸ਼ਰੀ ਘੋਲੀ ਗਈ ਆ ਤੇ।
ਹਾਂ, ਚੱਲ ਚੰਗੀ ਗੱਲ ਆ ਸਗੋਂ।
ਆਹੋ, ਪਤਾ ਨਹੀਂ ਹੁਣ ਕੀ ਕੰਮ ਆਏ ਆ।
ਚੱਲ ਕੋਈ ਨੀ, ਚਾਹ ਪਾਣੀ ਪਿਆ ਲੈਣ, ਮੈਂ ਆ ਗਿਆ।
ਚਲੋ ਠੀਕ ਆ।
ਹਾਂ।
ਬਹਿ ਜਾ ਗੁਰਪ੍ਰੀਤ, ਇੱਥੇ ਆ ਜਾ।
ਆ ਜਾ ਇੱਧਰ, ਆ ਜਾ ਇੱਥੇ, ਇੱਥੇ ਆ ਜਾ। ਕੀਤਾ ਫੋਨ?
ਹਾਂਜੀ, ਲੱਗੇ ਹੁਣ।
ਅੱਛਾ
ਉਹ ਵੇਖੋ ਆ ਗਏ।
ਅੱਛਾ ਅੱਛਾ, ਆ ਜਾ
ਆ ਫੜਾ ਦਿਓ।
ਹਾਂਜੀ, ਹੋਰ ਸੁਣਾਓ, ਪੀਤਾ ਪਾਣੀ ਪੂਣੀ?
ਆ ਜਾ, ਹੋਰਾਂ ਕਰ ਲਾ, ਗਾਂਹ ਕਰ ਲਾ।
ਪਾਣੀ ਪੀਆ ਤੂੰ ਤੇ ਭੱਜ ਹੀ ਆਇਆ ਉਸੇ ਵੇਲੇ ਹੀ ਤੇ।
ਹਾਂ ਆਵੇ ਪੀ ਕੇ ਦੇ
ਉਹ ਮੈਂ ਫਿਰ ਜਾਣਾ ਮੰਨੇ ਦੇ ਘਰ ਚਲ ਗਿਆ।
ਅੱਛਾ
ਹਾਂ, ਹੋਰ ਸੁਣਾਓ, ਠੀਕ ਠਾਕ?
ਬਾ ਠੀਕ ਆ। ਹੂੰ
ਹਾਂਜੀ ਦੱਸੋ।
ਦੱਸਣਾ ਦੁਸਣਾ ਕੀ ਆ, ਇਹ ਆ ਵੀ ਸਾਨੂੰ ਤੇਰੀ ਸ਼ਰਤਾਂ ਮਨਜ਼ੂਰ ਵਾ ਤੇ ਉਹ ਪੈਲੀ ਆ ਇਦਾਂ ਕਰ ਵੀ ਦੇ ਦੇ ਹੁਣ ਸਾਨੂੰ ਹੀ ਦੇ ਦੇ।
ਮੈਂ ਤਾਂ ਜ਼ਬਾਨ ਕਰ ਚੁੱਕਾ ਉਹਦੇ ਨਾਲ, ਤੈਨੂੰ ਕਿੰਨਾ ਜ਼ੋਰ ਪਹਿਲਾਂ ਲਾਇਆ ਭਾ ਵੇ।
ਨਹੀਂ ਜ਼ੋਰ ਤੇ ਤੂੰ ਬੜਾ ਲਾਇਆ ਸੀ, ਮੇਰੀ ਮਜਬੂਰੀ ਸੀ ਕੋਈ। ਹੁਣ ਉਹਦੇ ਆਖੀ ਜਾਂਦਾ ਤੂੰ ਜਾ ਡੈਡੀ ਤੂੰ ਜਾ, ਮੈਂ ਕਦੀ ਮੈਂ ਜਾਣਾ ਚਾਚੇ ਵੱਲ, ਕਦੀ ਇਹਨੂੰ ਮਾਂ ਆਪਣੀ ਨੂੰ ਆਖੀ ਜਾਂਦਾ ਸੀ। ਤੇ ਫੇਰ ਮੈਂ ਕਿਹਾ ਤੂੰ ਕਹਿਣਾ ਵਾ ਵੀ ਇਹਨਾਂ ਨੇ ਫੇਰ ਨਿਆਣਾ ਹੀ ਗਾੜੀ ਘਲਾਤਾ। ਹੁਣ ਇਹ ਆ ਵੀ ਅੱਖਾਂ ਖੁੱਲ ਗਈਆਂ ਵਾ ਇਹਨਾਂ ਦੀਆਂ।
ਇਹ ਅੱਖਾਂ ਖੁੱਲੇ ਤੇ ਕੋਈ ਗੱਲ ਨਹੀਂ ਆ, ਮੈਂ ਗੱਲ ਕਹਿੰਦਾ ਮੈਂ ਹੁਣ ਉਹਦੇ ਨਾਲ ਜ਼ਬਾਨ ਕਰ ਚੁੱਕਾ, ਉਹ ਅੱਗੇ ਨਹੀਂ ਲੈਂਦਾ ਵਿਚਾਰਾ, ਤੇ ਮੈਂ ਬਹੁਤੋਂ ਵਧੀਆ ਉਹਦੀ ਗੱਲ ਮੜੀ ਆ। ਤਾਂ ਅਗਲੇ ਨੇ ਕਹਿਣਾ ਵੀ ਖਰੇ ਮੈਂ ਕਦੀ ਮੈਨੂੰ ਦੇਤੀ ਤੇ ਕਦੀ ਲੈ ਲਈ।
ਚੱਲ ਕੋਈ ਨੀ, ਫੇਰ ਕੀ ਉੱਥੇ ਕਿਹੜਾ ਤੂੰ ਕਾਗਜ਼ ਲਿਖ ਕੇ ਦੇ ਦਿੱਤਾ ਵਾ ਉਹਨੂੰ, ਗੱਲ ਹੀ ਕੀਤੀ ਆ।
ਚਲੋ ਕੋਈ ਨਹੀਂ ਵੇ,
ਚਲੋ ਦੋਵੇਂ ਭਰਾ ਬੈਠੇ ਹੀ ਹੋ।
ਆ ਜਾ
ਆ ਜਾ ਆ ਜਾ ਆ ਜਾ ਆ ਜਾ
ਆਹ ਬਹਿ ਜਾ ਬਹਿ ਜਾ ਬਹਿ ਜਾ।
ਆ ਜਾ ਮਨਜੋਤ, ਇੱਥੇ ਆ ਜਾ।
ਇੱਥੇ।
ਮੈਂ ਉਹ ਹੀ ਆਇਆ ਕਿ ਵਾਰੀ ਵੂਰੀ ਦਾ ਕੀ ਹਿਸਾਬ ਕਿਤਾਬ ਤੁਹਾਡਾ?
ਉਹ ਤਾਂ ਮੈਨੂੰ ਕਿਹਾ ਸੀ ਵਾਰੀ ਨੂੰ, ਤੇ ਇਹ ਹੁਣ ਵੇਖ
ਹੂੰ ਹੂੰ
ਤੇ ਦੱਸੋ ਦੱਸੋ, ਕੋਈ ਨਹੀਂ ਦੱਸਦੇ ਹੁਣ।
ਇਹ ਹੁਣ ਫੇਰ ਆਏ ਈ ਵੀ ਐ ਪੈਲੀ ਸਾਨੂੰ ਦੇ ਦੇ।
ਹਾਂ, ਗੱਲਾਂ ਤੁਹਾਡੀ ਮੈਂ ਸੁਣ ਲਈਆਂ ਸਾਰੀਆਂ ਹੀ।
ਆਹ
ਅੱਛਾ
ਹਾਂ, ਤੇ ਕੋਈ ਨਹੀਂ, ਜੇ ਇਹਨਾਂ ਨੂੰ ਗਲਤੀ ਦਾ ਅਹਿਸਾਸ ਹੋ ਗਿਆ ਤਾਂ ਦੇ ਦੇ ਪੈਲੀ, ਕੋਈ ਨਹੀਂ। ਮੇਰੀ ਤਾਂ ਅੱਗੇ ਆਪਣੀ
ਤੇ ਮੈਂ ਤਾਂ ਮੈਂ ਤੇ ਗੱਲ ਕੀਤੀ ਤੇਰੇ ਨਾਲ ਜ਼ਬਾਨ, ਹੁਣ ਮੈਂ ਜੇ ਮੈਂ ਤਾਂ ਤੈਨੂੰ ਨਹੀਂ ਤੇਰੀ ਮਰਜ਼ੀ ਜੋ ਤੂੰ ਕਰਨਾ, ਮੈਂ ਤਾਂ ਤੇਰੇ ਵਾਸਤੇ ਹਵਾਲੇ ਹੀ ਆ ਗੱਲ ਸਾਰੀ।
ਨਹੀਂ ਨਹੀਂ ਮੈਨੂੰ ਤਾਂ ਅੱਗੇ ਮੇਰੀ ਆਪਣੀ ਮਾਂ ਸਾਂਭੀ ਜਾਣ ਡਈ ਆ। ਉਦੋਂ ਤੂੰ ਮੈਨੂੰ ਕਿਹਾ ਸੀ ਤੇ ਮੈਂ ਤਾਂ ਕੌੜਾ ਘੁੱਟ ਕੀਤਾ ਸੀ।
ਉਹ ਉਹਦੇ ਨਾਲ ਪੈਰ ਤੇ ਮੈਨੂੰ ਜਵਾਬ ਦੇ ਦਿੱਤਾ ਤੇ ਮੈਂ ਤਾਂ ਫਿਰ ਕਰਨਾ ਹੀ ਕਰਨਾ ਹੀ ਗੱਲ।
ਚਲੋ ਚਲੋ ਲੈ ਲੈਨੇ ਆ, ਤੂੰ ਤਾਂ ਨਾ ਕਿਤੇ ਗੁੱਸਾ ਕਰੇਗਾ।
ਨਹੀਂ ਨਹੀਂ, ਮੈਨੂੰ ਕਾਹਦਾ ਗੁੱਸਾ, ਮੈਨੂੰ ਤਾਂ ਆਪਣੀ ਮਾਂ ਸਾਂਭੀ ਜਾਣ ਡਈ ਆ।
ਅੱਛਾ ਅੱਛਾ, ਮੈਂ ਪਤਾ ਕੀ ਗੱਲ ਆ,
ਤੇ ਤੇ ਮੈਂ ਕਿਹਾ ਪਈ ਰਹਿਣੀ ਆ ਤੇ ਮੁੜ ਕੇ ਫੇਰ ਐਵੇਂ ਖਰਾਬ ਹੁੰਦੀ ਪਈ ਪੈਲੀ।
ਨਾ ਇਦਾਂ ਹੈ ਇਦਾਂ ਹੀ
ਹੂੰ
ਇਹਨਾਂ ਦੇ ਪੈਰ ਤੇ ਜਵਾਬ ਦਿੱਤਾ ਨਾ ਮੈਨੂੰ, ਮੈਨੂੰ ਤਾਂ ਜਾਣਾ ਪਿਆ ਪੈਰ ਤੇ ਹੀ ਫਿਰ।
ਤੇ ਗੱਲ
ਉਹ ਚਲੋ ਕੋਈ
ਉਹ ਪੈਰ ਤੇ ਚਲੋ ਕੀ ਜਵਾਬ ਦੇਣਾ ਸੀ।
ਉਹ ਕਿਹੜਾ ਉਪਰਾ ਹੈ ਤੇ ਜਾਂ ਤੂੰ ਉਪਰਾ ਹਾਂ ਪੁੱਤ, ਤੁਸੀਂ ਵੀ ਮਾਸਾ ਮਾਸਾ ਜਿੰਨੇ ਵੱਡੇ ਕੀਤੇ ਤੁਹਾਨੂੰ ਵਿਆਹਿਆ ਵਾ ਤੇ ਉਹ ਵੀ ਉਦਾਂ ਦਾ ਸੀਗਾ, ਫਿਰ ਕੀ ਹੋ ਗਿਆ?
ਇਹ ਤਾਂ ਹੈ ਹੀ ਆ ਭਾਬੀ।
ਮਨਜੋਤ ਮਜਬੂਰੀਆਂ ਹੀ ਘਰਾਂ ਦੀਆਂ ਤੇ ਤਾਂ ਕਰਕੇ ਅਸੀਂ ਆਖਿਆ ਤੇ ਇਹ ਮੰਨਦੀ ਨਹੀਂ।
ਉਹ ਮੈਂ ਤੇ ਬਥੇਰਾ ਹੂੰ
ਹੁਣ ਗੋਪੀ ਚੱਲ ਇੱਥੇ ਹੈ ਨਹੀਂ, ਅੰਦਰ ਵਾ, ਗੋਪੀ ਨਹੀਂ ਮੰਨਦੀ, ਆਂਦੀ ਨਹੀਂ ਇਦਾਂ ਕਰਨਾ, ਅਸੀਂ ਇੰਨੇ ਹੀ ਲੈਣੇ ਪੈਸੇ, ਇੰਨੇ ਲੈਣੇ ਆ। ਤੇ ਮੈਂ ਗੁੱਸੇ ਨਾਲ ਕਹਿਤਾ ਵੀ ਜੇ ਨਹੀਂ ਤੇ ਅਸੀਂ ਨਹੀਂ ਦੇਣੀ, ਜਾਂ ਜਿੱਥੇ ਮਰਜ਼ੀ ਦੇ ਦੇਵੀਂ ਜਾ ਕੇ, ਅਸੀਂ ਨਹੀਂ ਲੈਣੀ।
ਉਹ ਮੈਂ ਤੇ ਬਥੇਰਾ ਆਖਿਆ ਕਿ ਮੈਂ ਵਾਧਾ ਘਾਟਾ ਕਰਕੇ ਕੋਈ ਗੱਲ ਨਹੀਂ ਵਾਹੁਣ ਦੋ ਉਹਨਾਂ ਨੂੰ।
ਆਹੋ ਵੀ ਅਸੀਂ ਨਹੀਂ ਲੈਣੀ। ਮੈਂ ਕਿਹਾ ਇਹਨੇ ਫੋਨ ਕਰ ਦਿੱਤਾ ਤੇ ਉਹ ਉਸੇ ਵੇਲੇ ਹੀ ਰਣਜੋਤ ਉੱਠ ਕੇ ਤੇ ਤੇਰੀ ਵੱਲ ਚਲ ਗਿਆ।
ਹੂੰ ਹੂੰ
ਮੈਂ ਹੁਣ ਜਾਣਾ ਭਾਬੀ, ਮੈਂ ਤੇ ਜਾਣਾ ਹੀ ਜਾਣਾ, ਮੈਂ ਤੇ ਫਸਿਆ। ਮੈਂ ਭਾ ਨੂੰ ਕਿੰਨੀ ਵਾਰ ਪੁੱਛਿਆ, ਭਾ ਕਹਿੰਦਾ ਮੇਰੀ ਘਰ ਨਹੀਂ ਵੱਟਦਾ।
ਮਨਜੋਤ ਸਿਆਂ, ਪਾਣੀ 'ਚ ਸੋਟਾ ਮਾਰੀਏ ਤੇ ਪਾਣੀ ਦੋ ਨਹੀਂ ਹੋ ਜਾਂਦੇ।
ਉਹ ਤਾਂ ਹੈ ਹੀ ਆ।
ਅਸੀਂ ਫਿਰ ਵੀ ਭਰਾ ਭਰਾ ਵਾਂ, ਤੁਸੀਂ ਚਲੋ ਸਾਡਾ ਗਵਾਂਢੀ ਤੂੰ ਵੀ ਨਹੀਂ ਆ ਸਾਨੂੰ ਵੀ ਸਾਡੇ ਕਿਤੇ ਵਿੱਚ ਦੋਵਾਂ 'ਚ ਸੂਈ ਕਿਤੇ ਖੁੱਭਦੀ, ਅਸੀਂ ਨਿੱਕੇ ਹੁੰਦੇ ਅਸੀਂ।
ਹੂੰ ਹੂੰ ਹਾਂਜੀ ਹਾਂਜੀ।
ਇਹ ਆ ਵੀ ਜਨਾਨੀਆਂ ਆਉਂਦੀਆਂ, ਉਹ ਇੱਕ ਦੂਜੀ ਨਾਲ ਖਹਿਬਾਜੀ ਕਰਦੀਆਂ ਮਾੜੀ ਮੋਟੀ ਗੱਲ ਤੋਂ ਹੀ, ਵੱਡੀ ਗੱਲ ਨਹੀਂ ਕੋਈ ਹੁੰਦੀ ਏਡੀ, ਤੇ ਉੱਥੋਂ ਹੀ ਗਾੜੀ ਗਾਂਹ ਦੇ ਗਾਂਹ ਗਾਂਹ ਦੇ ਗਾਂਹ ਬੰਦਿਆਂ ਦੇ ਕੰਨ ਭਰੀ ਜਾਂਦੀਆਂ, ਤੇ ਉਦਾਂ ਹੀ ਬੰਦੇ ਮੇਰੇ ਵਰਗੇ ਲਾਲਚੀ ਹੋ ਜਾਂਦੇ, ਮਗਰ ਲੱਗ
ਆਹੋ ਉੱਥੇ
ਇਹ ਵੀਰ, ਇਹ ਇਹ ਸਾਡੇ ਘਰ ਦੀ ਕਹਾਣੀ ਨਹੀਂ ਹੈ, ਇਹ ਭੈ- ਘਰ ਘਰ ਦੀ ਕਹਾਣੀ ਆ।
ਜਾਂਦੇ। ਇਹ ਘਰ ਘਰ ਦੀ ਕਹਾਣੀ ਆਗੇ।
ਭਰਾ ਕਦੀ ਨਹੀਂ ਲੜਦੇ ਵੇਖਿਆ, ਜਦੋਂ ਲੜਾਉਂਦੀਆਂ ਜਨਾਨੀਆਂ ਲੜਾਉਂਦੀਆਂ ਈ।
ਹੁੰਦੀ ਗੱਲ ਕੋਈ ਨਹੀਂ ਗੀ ਛੋਟੇ ਵੀਰ, ਹੁੰਦੀ ਨਹੀਂ ਗੱਲ ਕੋਈ ਵੀ, ਨਿੱਕੀ ਜੀ ਗੱਲ ਤੋਂ ਵੀ ਐਵੇਂ ਉੱਥੇ ਗੰਦ ਪਾਤਾ, ਉਹ ਚੱਪਲਾਂ ਲੈ ਕੇ ਅੰਦਰ ਆ ਗਈ ਜਾਂ ਏਦਾਂ, ਬਸ ਉਹਨਾਂ ਦੇ ਨਿਆਣੇ ਇੱਥੇ ਆ ਗਏ, ਬਸ ਇਹਨਾਂ ਗੱਲਾਂ ਤੋਂ ਹੀ ਬਸ ਲੜਾਈ ਵੱਜ
ਆਹੋ ਤੇ
ਚੱਲ ਅੱਛਾ ਮੇਰੀ ਸੁਣੋ
ਜਾਂਦੀ।
ਚਲੋ ਠੀਕ ਆ, ਗੱਲ ਸੁਣ ਮੇਰੀ,
ਗੱਲ।
ਹਾਂ
ਜੋ ਤੁਸੀਂ ਗੱਲ ਕਰੀ ਨਾ ਆਪ ਭਰਾ ਭਰਾ ਕਰ ਲਓ ਤੇ ਮੈਂ ਸ- ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਉਹ ਤੈਨੂੰ ਤਾਂ ਨਹੀਂ ਕੋਈ ਇਤਰਾਜ਼?
ਸੋ ਚੰਗਾ ਹੋਇਆ ਤੁਸੀਂ ਤੁਹਾਡੀ ਸੁਲਾਹ ਹੋ ਗਈ ਆ, ਰਲ ਮਿਲ ਕੇ ਰਹੋ।
ਨਹੀਂ ਸੁਲਾ ਹੀ ਉਦਾਂ ਤੇ ਬਸ ਇਹਦੇ ਇਹੋ ਹੀ
ਨਹੀਂ ਮੈਂ ਆਖਿਆ ਵੀ ਚੱਲ ਕੋਈ ਨਹੀਂ, ਗਾਂਹ ਤੋਂ ਅਸੀਂ ਨਹੀਂ ਦਰਾਣੀ ਜਠਾਣੀ ਲੜਦੀਆਂ, ਨਹੀਂ ਅਸੀਂ ਤੁਹਾਨੂੰ ਕੋਈ ਚੁੱਕਣਾ ਦਿੰਦੀਆਂ, ਜਿੱਦਾਂ ਦੀਆਂ ਅਸੀਂ ਅੱਗੇ ਰਹਿੰਦੀਆਂ ਸੀ ਬਣ ਤਣ ਕੇ ਭੈਣ ਭਰਾਵਾਂ ਵਾਂਗੂ, ਉਦਾਂ ਹੀ ਅਸੀਂ ਹੁਣ ਬਣ ਕੇ
ਆਹੋ
ਤੇ ਫੇਰ ਘਰ ਸਵਰਗ ਨਾ ਬਣ ਜਾਣ।
ਰਵਾਂਗੇ। ਤੇ ਹੁਣ ਸਵਰਗ ਬਣਾ ਲੈਨੇ ਆ, ਕੋਈ ਗੱਲ ਨਹੀਂ।
ਗੱਲ ਤੇ ਆ। ਕਈ ਵਾਰੀ ਹੁੰਦਾ ਵੀ ਇੱਕੇ ਘਰੋਂ ਦੋ ਭੈਣਾਂ ਆਈਆਂ ਉਹਨਾਂ ਇੱਕੇ ਘਰ ਹੀ, ਤੇ ਉਹਨਾਂ ਦੋਵਾਂ ਦੀ ਬਣਦੀ ਨੀ ਗੀ, ਤੇ ਕੋਈ ਕਿਸੇ ਥਾਂ ਦੀ ਆ ਜੇ, ਕੋਈ ਕਿਸੇ ਥਾਂ ਦੀ ਆ, ਉਹਨਾਂ ਦੀ ਬਣਦੀ ਆ।
ਹੂੰ ਹੂੰ ਹੂੰ
ਇਹ ਕਿਤੇ ਆਉਂਦੀ ਆ, ਉਹ ਕਿਤੇ ਆਉਂਦੀ ਆ, ਤੇ ਇਹਨਾਂ ਦੀ ਆਪਸ ਵਿੱਚ ਹੀ ਨਹੀਂ ਬਣਦੀ, ਤੇ ਇਹਨਾਂ ਸਾਨੂੰ ਲੜਾਉਣਾ ਸੀ।
ਹੂੰ ਹਾਂ,
ਪਹਿਲੋਂ ਤੇ ਬਥੇਰੀ ਬਣਦੀ ਰਹੀ ਐ, ਇਹੋ ਹੀ ਪੈਲੀਆਂ ਪੁਲੀਆਂ ਦੇ ਚੱਕਰਾਂ 'ਚ ਹੀ ਮਨਜੋਤ ਆ ਗੱਲਾਂ ਹੋਈਆਂ ਵਾ, ਉਦਾਂ ਤੇ ਕੋਈ ਨਹੀਂ।
ਉਹ ਚੱਲ ਭਾਬੀ ਛੱਡੋ ਗੱਲ, ਹੁਣ ਤੁਸੀਂ ਆਪਣੀ ਕਰੋ ਰਾਜੀਨਾਮਾ ਜੋ ਵੀ ਹੈਗਾ ਤੇ
ਨਹੀਂ ਨਹੀਂ ਹੁਣ ਨਹੀਂ ਕੋਈ ਸਰੀਕਾ
ਨਹੀਂ
ਮੈਂ ਜਾਵਾਂ।
ਨਹੀਂ।
ਪੈਰੀਆਂ ਦੀ ਚੱਕਰ, ਪੈਲੀ ਤੇ ਸਗੋਂ ਹੱਸਦੀ ਆ, ਮੈਂ ਉੱਥੇ ਦੀ ਉੱਥੇ ਹੀ ਆ, ਤੁਸੀਂ ਲੱਲੜ ਮਰ ਚੱਲੇ ਆ।
ਲੜ ਲੜ ਮਰ ਚੱਲ।
ਆਹੋ
ਪੈਲੀ ਤੇ ਨਹੀਂ ਨਾ ਵਾਧੀ ਘਟਦੀ।
ਚੱਲ ਠੀਕ, ਤੂੰ ਨਾ ਕਰੀ ਮੈਂ ਇਹਨਾਂ।
ਹਾਂ ਮੈਂ ਨਹੀਂ ਕਰਦਾ, ਤੁਸੀਂ ਕਰੋ ਸਲਾਹ ਆਪਣੀ ਦੀ।
ਚੱਲ ਠੀਕ,
ਚੰਗਾ ਚੰਗਾ।
ਚੱਲ ਤੂੰ।
ਉਹ ਤੇ ਫੇਰ ਵੀ ਮੰਨ ਗਿਆ ਵਾ ਤੇ ਤੂੰ ਤੇ ਵੇਖ ਲਾ ਅੜ ਹੀ ਗਿਆ ਸੀਗਾ ਉਦਾਂ।
ਦੇਖੋ, ਮੈਂ ਤਾਂ ਉਹਨਾਂ ਜ਼ਬਾਨ ਕੀਤੀ, ਮੈਂ ਕਿੱਦਾਂ ਭਾ ਭਾ- ਜ਼ਬਾਨ ਕੀਤਾ ਬੰਦਾ ਮੁੱਕਰ ਸਕਦਾ ਵਾ? ਸ਼ੁਕਰ ਸ਼ੁਕਰ ਕੀਤਾ ਵੀ ਮੰਨ ਗਿਆ।
ਨਹੀਂ ਨਹੀਂ, ਉਹ ਮੈਂ ਨਾ ਫਿਰ ਵੀ ਚੱਲ ਚੰਗਾ ਹੋ ਗਿਆ, ਉਹਨੇ ਆਣ ਕੇ ਕਹਿਤਾ ਵੀ ਮੇਰੇ ਕੋਲ ਤੇ ਆਪਣੀ ਨਹੀਂ ਸਾਂਭੀ ਜਾਣ ਦੀ, ਹਨਾ।
ਮੈਂ ਕਹਿ ਤਾ। ਹਾਂ,
ਬਾਕੀ ਇਹ ਆ ਵੀ ਚੱਲ ਇਹ ਆ ਵੀ ਹੁਣ ਨਹੀਂ ਹੈ ਤੁਸੀਂ ਗਾਂਹ ਤੋਂ ਕੋਈ ਗੱਲ ਕਰਨੀ, ਤੁਸੀਂ ਇਹ ਆ ਵੀ ਮਿਲ ਜੁਲ ਕੇ ਰਹੋ ਤੇ ਅਸੀਂ ਵੀ ਅਸੀਂ ਚਾਅ ਨਾਲ ਰਹੀਏ। ਉਹ ਬਾਹਰ ਰਹਿੰਦਾ, ਉਹਨੂੰ ਵੀ ਖੁਸ਼ੀ ਹੋਊਗੀ ਵੀ ਮੈਂ ਬਾਹਰ ਪ੍ਰਦੇਸਾਂ 'ਚ ਬੈਠਾ ਹਾਂ ਤੇ ਮੇਰੇ ਪਰਿਵਾਰ ਦੇ ਮਗਰ ਮੇਰੇ ਭਰਾ ਭਰਜਾਈ ਹੈਗੇ ਆ।
ਚੱਲ ਠੀਕ ਆ, ਮੈਂ ਵੀ
ਚੱਲ ਤੁਸੀਂ ਹੁਣ ਬਣਾ ਵਾਓ ਵਾਓ ਪੈਲੀ ਪੂਲੀ ਲਾਓ ਝੋਨਾ ਝਾਨਾ ਹੁਣ ਤੁਸੀਂ ਹੈਂ।
ਪੈਲੀ ਵੀ ਵਾਹੁੰਦੇ ਆ ਤੇ ਪਾਸਪੋਰਟ ਵੀ ਬਣਾਉਂਦੇ ਆ।
ਨਹੀਂ ਬਣਾਓ ਬਣਾਓ।
ਆਹੋ, ਤੇ ਤੂੰ ਹੁਣ ਫਿਰ ਸਿਰ ਚੁੱਕ ਕੇ ਜ਼ਿੰਮੇਵਾਰੀ ਆਪਣੀ ਸਮਝ ਕੇ ਤੇ ਫਿਰ ਮੁੰਡੇ ਨੂੰ ਹੁਣ ਕੰਮ ਕਰ ਸਾਰੇ।
ਲੈ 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 ਵੀ ਇਹ ਹੁਣ ਸਾਰੀਆਂ ਗੱਲਾਂ ਦੇ ਵੀ ਦੱਸਣ।
ਆਹੋ ਕੇ
ਭਾਬੀ ਕਿੰਨਾ ਠੇਕਾ ਦਿੰਦੀ ਸੀ, ਤੂੰ ਕਹਿੰਦੀ ਦੇਣਾ ਵਾ?
ਚੱਲ ਹੁਣ ਛੱਡ ਗੱਲ ਕਿ ਜਿੰਨਾ ਦਿੰਦੀ ਓਨਾ ਹੀ ਦਊਂਗੀ, ਜਿੰਨਾ ਮੈਂ ਕਿਹਾ ਸੀ ਹੁਣ ਦੇਣਾ ਮੈਂ ਓਨਾ ਹੀ ਆ।
ਨਹੀਂ ਫੇਰ ਵੀ ਤਾਂ ਇੱਕ ਦੱਸ ਦੇ ਸੀ। ਤੂੰ ਏਦਾਂ ਕਰ ਵੀ ਤੂੰ ਨੇ ਕਿੰਨਾ ਕਿਹਾ ਸੀ ਭਾਅ ਵੀ ਕਿੰਨਾ?
ਪੰਜੀ ਹਜ਼ਾਰ ਰੁਪਈਆ ਮੈਂ ਕਹਿੰਦੀ ਹਾਂ।
ਚਲੋ ਇੱਕ ਭਾ ਇੱਕ ਗੱਲ ਹੋਰ ਆ, ਐਰਕਾ ਮੈਨੂੰ ਠੇਕਾ ਇੱਕ ਰੁਪਈਆ ਬਣਾ ਦਿਓ ਤੇ ਪਾਓ ਪੈਲੀ, ਜਾਓ ਆਪਣਾ
ਹਾਂ
ਲੈ ਚੱਲ ਠੀਕ ਆ, ਹੋਰ ਕੀ ਚਾਹੀਦਾ ਫਿਰ।
ਘਰ ਬਣਾਓ।
ਕਿਉਂ
ਹਾਂ
ਚਲੋ
ਲੈ ਆਹ ਹੁੰਦੀ ਉਹ ਭਰਾਵਾਂ ਦੀਆਂ ਗੱਲਾਂ ਤੇ ਤੂੰ ਤੁਸੀਂ
ਹਾਂ
ਚਲੋ ਕੋਈ
ਤੁਸੀਂ ਲੜਾ ਮਾਰਨ ਲੱਗੀਆਂ ਸੀ।
ਹਾਂ ਬਣਾਓ ਘਰ ਤੇ ਪਾਸਪੋਰਟ ਬਣਾਓ ਮੁੰਡੇ ਦਾ, ਤੇ ਮੁੰਡੇ ਨੂੰ ਮੈਂ ਬਾਹਰ ਖੜਦਾ ਤੇ ਰਲ ਮਿਲ ਕੇ ਰਹੋ ਮਗਰੋਂ ਹੁਣ।
ਚਲੋ ਠੀਕ ਆ, ਚਲੋ ਠੀਕ ਆ, ਧੰਨਵਾਦ।
ਜਾ ਹੁਣ ਗੁਰ ਜਾ ਹੁਣ ਗੁਰਪ੍ਰੀਤ ਨੂੰ ਵੀ ਜੱਫੀ ਪਾਇਆ ਅੰਦਰ ਤੇ ਨਾਲ ਕਹਿ ਵੀ, ਨਾਲ ਇਹ ਵੀ ਗੱਲ ਕਹਿ ਵੀ ਵੀ ਭੈਣੇ ਮੇਰੇ ਕੋਲ ਕੋਈ ਗਲਤੀ ਹੋਈ ਤੇ ਮੈਨੂੰ ਮਾਫ ਦੇ ਦੇ, ਆਪਾਂ ਭੈਣਾਂ ਭੈਣਾਂ ਬਣ ਕੇ
ਚੰਗਾ।
ਉਹ ਨਹੀਂ ਗਲਤੀ ਮਾਫੀ ਕਾਹਦੀ ਮੰਗਣੀ ਭੈਣਾਂ ਮੰਗਣਾ।
ਰਹਿਣਾ ਹੀ ਓ। ਤੇ ਇੱਕ ਮਿੰਟ ਫਿਰ ਵੀ
ਆਹੋ ਨਹੀਂ ਕੋਈ ਨਹੀਂ।
ਹੂੰ।
ਜੇ ਅਸੀਂ ਇਕੱਠੇ ਰਵਾਂਗੇ ਤੇ ਗਾੜੀ ਨਿਆਣੇ ਵੀ ਸਾਡੇ ਇਕੱਠੇ ਰਹਿਣਗੇ, ਤੇ ਜੇ ਅਸੀਂ ਪਾੜਾ ਪਾ ਕੇ ਰੱਖਾਂਗੇ ਨਿਆਣੇ ਸਾਡੇ ਨੇ ਇੱਕ ਦੂਜੇ ਨਾਲ ਕੂਣਾ ਹੀ ਨਹੀਂਗਾ।
ਹਾਂ ਬਿਲਕੁਲ ਬਿਲਕੁਲ ਭਰਾ, ਬਿਲਕੁਲ ਬਿਲਕੁਲ।
ਚੱਲ ਠੀਕ ਆ, ਧੰਨਵਾਦ ਧੰਨਵਾਦ ਭਰਾ।
ਚੰਗਾ ਚੰਗਾ।